ਇਹ ਬੰਬ ਆ ਇਹ।
ਹੈ?
ਇਹ ਬੰਬ ਆ, ਏਅਰਕ੍ਰਾਫਟ ਜਿਹੜੇ ਆਪਣੇ ਕੈਰੀਅਰ ਹੁੰਦੇ ਆ, ਸ਼ਿਪ ਹੁੰਦੇ ਆ ਵੱਡੇ, ਉਹਨਾਂ ਨੂੰ ਡੁਬੋਣ ਲਈ ਨੇ ਇਹ।
ਹਾਂ
ਮਤਲਬ ਇਹਨੂੰ ਇੱਕ ਵਾਰੀ ਲਾਂਚ ਕੀਤਾ, ਸਮੁੰਦਰ ਦੇ ਵਿੱਚ ਦੀ ਥੱਲੇ ਥੱਲੇ ਗਿਆ ਤੇ ਉਹ ਹਿੱਟ ਕਰਕੇ ਉਹਨੂੰ ਬਲਾਸਟ ਕਰ ਸਕਦਾ।
ਹਾਂ, ਅੱਛਾ, ਬੰਬ ਆ ਇਹ,
ਇਹ ਬੰਬ ਆ, ਅੰਡਰ ਵਾਟਰ ਬੰਬ ਆ ਇਹ।
ਮਤਲਬ ਤਾਂ ਤੋਂ ਸੱਟ ਦੇਣਾ।
ਸਿੱਧਾ ਹੀ ਸਮੁੰਦਰ 'ਚ ਗਿਆ, ਸਮੁੰਦਰ ਤੋਂ ਸਿੱਧਾ ਹੀ ਸ਼ਿਪ ਨੂੰ ਫਟ ਕਰ
ਹਾਂ, ਮਤਲਬ ਥੱਲੇ ਦੀ ਪਾਣੀ ਵਾਲੇ ਜਹਾਜ਼ ਨੂੰ ਤਬਾਹ ਕਰਕੇ ਮੁੜਨਾ। ਤੇ ਆਹ ਹੁੰਦਾ ਸੀ, ਗੰਨ ਲੱਗੀ ਆ।
ਤਬਾਹ ਕਰਕੇ ਮੁੜੂਗਾ। ਗਨ ਲੱਗੀ ਹੈ, ਹਾਂਜੀ।
ਤੇ ਨਹੀਂ, ਬੰਦਾ ਜਹਾਜ਼ ਚਲਾਊ ਕਿ ਰਫਲ ਚਲਾਊ ਯਾਰ ਇਹਦੇ ਤੇ? ਗੰਨ ਚਲਾਊ,
ਇਹ ਪਾਇਲਟ ਦੋਨੇ ਚੀਜ਼ਾਂ ਇਹ ਚਲਾਉਂਦਾ ਸੀ ਉਦੋਂ, ਗਨਰ ਨਹੀਂ ਹੁੰਦਾ ਸੀ ਵੱਖਰਾ।
ਮਤਲਬ ਵੀ ਉਹਨੇ ਜਹਾਜ਼ ਵੀ ਚਲਾਉਣਾ ਤੇ ਗੰਨ ਵੀ ਚਲਾਉਣੀ।
ਗਨ ਵੀ ਚਲਾਉਣੀ ਹੈ, ਹਾਂਜੀ।
ਤੇ ਜੇ ਹਿਸਾਬ ਤੇ ਉਹਦੇ ਰਫਲ ਦੀ ਸਿੱਧੀ ਕੀਤੀ ਤਾਂ ਫਰ ਤੋੜ ਲੈਂਦਾ ਹੋਊ।
ਨਹੀਂ, ਇਦਾਂ ਕਿੱਦਾਂ ਬਾਹਰ ਟੁੱਟ ਜਾਊਗਾ? ਇਹਦੀ ਗਰਾਰੀ ਇਸ ਤਰ੍ਹਾਂ ਸੈੱਟ ਹੁੰਦੀ ਸੀ, ਜਦੋਂ ਪ੍ਰੋਪੈਲਰ ਦੀ ਪੋਜੀਸ਼ਨ ਇੱਥੇ ਆਉਂਦੀ ਸੀ ਤਾਂ ਉਦੋਂ ਹੀ ਗੋਲੀ ਔਨ ਹੁੰਦੀ ਸੀ।
ਮਤਲਬ ਵੀ ਗੋਲੀ ਐ ਜਦੋਂ ਇੱਥੇ ਜਹਾਜ਼ ਦਾ ਫਰ ਆ ਉਦੋਂ ਨਹੀਂ ਚੱਲਣੀ, ਜਦੋਂ ਇਹਨੂੰ ਇੱਥੇ ਕਰਤਾ ਉਦੋਂ ਗੋਲੀ ਚੱਲਣੀ ਹੈ।
ਨਹੀਂ, ਉਦੋਂ ਨਹੀਂ ਚੱਲਣੀ ਸੀ ਜਾਂ ਇਸ ਕਰਕੇ ਇਹ
ਬੜੀ ਟਾਈਮਿੰਗ ਯਾਰ ਹੈ। ਤੇ ਜਿਹੜਾ ਤੇਲ ਪਾਣੀ ਹੁੰਦਾ ਉਹ ਕਾਹਦੇ ਵਿੱਚ ਹੁੰਦਾ?
ਤੇਲ ਇਹਦਾ ਇਹਦੇ ਫਰਾਂ ਦੇ ਵਿੱਚ ਤੇਲ ਹੁੰਦਾ, ਫਰਾਂ ਦੇ ਵਿੱਚ।
ਉਹ ਜਹਾਜ਼ ਤੇ ਫਰਾਂ 'ਚ ਤੇਲ ਆ।
ਇਹ ਇਹਦੇ ਫਿਊਲ ਟੈਂਕ ਨੇ।
ਬੰਬ ਆ।
ਬੰਬ ਵੀ ਇੱਥੇ ਲੱਗਦੇ ਆ ਤੇ ਦੂਸਰਾ ਫਿਊਲ ਟੈਂਕ 'ਚ ਵੀ ਯੂਜ਼ ਕਰ ਸਕਦੇ ਆ ਇਹਨੂੰ।
ਅੱਛਾ, ਮੰਨ ਕੇ ਚੱਲੋ ਵੀ ਜਿਵੇਂ ਬੰਬ ਸਿੱਟਣਾ ਤਾਂ ਆਹ ਸਿੱਟ ਦੇਣਾ ਜਿੱਥੇ ਲੱਗਦੀ ਆ।
ਇਹ ਸੱਟ ਦੇਣਾ ਬਸ। ਹਾਂਜੀ ਹਾਂਜੀ।
ਕਈਆਂ ਦੇ ਇੱਕ ਲੱਗਾ, ਕਈਆਂ ਦੇ ਦੋ ਲੱਗੇ, ਜਿਵੇਂ ਇਹਦੇ ਦੋ ਲੱਗੇ,
ਇਹ ਦੋ ਇੰਜਣ ਨੇ, ਦੋ ਇੰਜਣ ਆ ਇਹ, ਡਬਲ ਇੰਜਣ।
ਇੰਜਣ ਦੋ ਆ ਇਹ। ਹਾਂ, ਅੱਛਾ, ਤੇ ਮੰਨ ਕੇ ਚਲੋ ਵੀ ਇੰਜਣ ਰੱਬ ਨਾ ਕਰੇ ਤਾਂ ਚੜਿਆ ਤੇ ਬੰਦ ਹੋ ਜੇ।
ਇਹਨੂੰ ਬੰਦ ਹੋ ਗਿਆ ਕੋਈ ਗੱਲ ਨਹੀਂ, ਤਾਂ ਵੀ ਆਪਾਂ ਲੈਂਡ ਕਰ ਸਕਦੇ ਹਾਂ ਇਹਨੂੰ। ਗਲਾਈਡ ਰੇਸ਼ੋ ਹੁੰਦੀ ਹੈ ਇਹਦੀ ਮਤਲਬ, ਤੇ ਤੁਸੀਂ ਜਦੋਂ ਇੰਜਣ ਬੰਦ ਵੀ ਕਰਦਾ 20 ਤੋਂ 50 ਮਿੰਟ ਆਪਣੇ ਕੋਲ ਹੁੰਦੇ ਆ ਲੈਂਡ ਕਰਨ ਲਈ। ਹਾਂ, 1937 ਦਾ ਬਣਿਆ ਹੋਇਆ ਤੇ ਇਹਨੂੰ ਸੈਕੰਡ ਵਰਲਡ ਵਾਰ ਦੇ ਵਿੱਚ ਯੂਜ਼ ਕੀਤਾ ਗਿਆ ਸੀ ਇਹ ਜਹਾਜ਼ ਨੂੰ।
ਇਹ Hitler ਦੇ ਖਿਲਾਫ ਵਰਤਿਆ ਗਿਆ ਸੀ।
ਹਾਂਜੀ।
ਆਹ
ਇਹ ਇਹਦੇ ਕੰਟਰੋਲ ਜੋਇਸਟਿਕ ਨੇ, ਜਿਵੇਂ ਕਾਰ ਦਾ ਸਟੀਅਰਿੰਗ ਹੁੰਦਾ, ਤੇ ਇਹ ਇਹਦੇ ਫਲੈਪਸ ਕੰਟਰੋਲ ਨੇ ਤੇ ਥਰੋਟਲ ਨੇ।
ਹੁਣ ਸਾਨੂੰ ਪੈਰਾਸ਼ੂਟ ਬੰਨ ਕੇ ਤੇ ਐਂ ਛਾਲ ਮਾਰਦੇ ਸੀ ਸਿੱਧੀ ਬਾਹਰ।
ਬਾਕੀ
ਆ ਹੋ ਜੂ ਕੰਮ।
ਪਲੱਗ ਤਾਂ ਮੈਨੂੰ ਲੱਗਦਾ ਸਕੂਟਰ ਵਾਲੇ ਹੀ ਲੱਗੇ ਆ।
ਸਕੂਟਰ ਵਾਲੇ ਪਲੱਗ ਹਾਂ ਲੈ,
ਆਹ ਪਲੱਗ ਤਾਂ ਸਕੂਟਰ ਵਾਲੇ ਲੱਗਦੇ ਆ, ਜਿਹੜੇ ਆਪਣੇ ਆਪਣੇ ਜਿਹੜਾ ਸਕੂਟਰ ਹੁੰਦਾ ਸੀ ਚੇਤਕ ਬਜਾਜ, ਉਹਦੇ ਵਾਲੇ ਤਾਂ ਪਲੱਗ ਨੇ।
ਹਾਂ ਉਹਦੇ ਲੱਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਲੈਗਲੀ ਦੇ ਮਿਊਜ਼ੀਅਮ ਚ, ਫਲਾਈਟ ਮਿਊਜ਼ੀਅਮ ਚ ਪਹੁੰਚ ਚੁੱਕੇ ਆ। ਬਹੁਤ ਸਾਰੇ ਜਹਾਜ਼ ਤੁਹਾਨੂੰ 100-100 ਸਾਲ ਪੁਰਾਣੇ ਦਿਖਾਉਣੇ ਆ, ਕਿਵੇਂ ਉਹ ਵਰਕ ਕਰਦੇ ਸੀਗੇ, ਕੀ ਉਹਨਾਂ ਦੀ ਪੋਜੀਸ਼ਨ ਹੁੰਦੀ ਸੀ, ਕਿੱਥੋਂ ਦੇ ਤੇ ਕਿਹਦੇ ਕਿਹਦੇ ਖਿਲਾਫ ਵਰਤੇ, ਕਿੱਥੋਂ ਤੱਕ ਕਿ Hitler ਦੇ ਖਿਲਾਫ ਵਰਤੇ ਗਏ ਜਹਾਜ਼ਾਂ ਨੂੰ ਵੀ ਵਿਖਾਵਾਂਗੇ ਅੱਜ। ਬਾਈ ਗੁਰਪ੍ਰੀਤ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਵਧੀਆ, ਬਹੁਤ।
ਤੇ ਬਾਈ ਲੱਖੀ ਜੀ ਨਾਲ ਨੇ ਆਪਣੇ। ਬਾਈ ਜੀ ਹੁਣਾਂ ਕੋਲ ਇੱਧਰ ਆਏ ਹੋਏ ਆ ਆਪਾਂ, ਤਾਂ ਨਾਲ ਨੇ ਬਹੁਤ ਕਮਾਈ ਤੁਰੇ ਆਉਂਦੇ ਆ, ਚੀਜ਼ਾਂ ਬਹੁਤ ਨੇ। ਮੈਨੂੰ ਲੱਗਦਾ ਬਾਈ ਕਈ ਗੇੜੇ ਲੱਗਣਗੇ ਆਪਣੇ ਕੈਨੇਡਾ ਦੇ,
ਮੈਂ ਕਿਹਾ ਜੀ ਕਈ ਗੇੜਿਆਂ 'ਚ ਦਿਖਾਵਾਂਗੇ।
ਕਈ ਗੇੜਿਆਂ 'ਚ ਦਿਖਾਵਾਂ ਬਹੁਤ।
ਇਹ ਤਾਂ ਬਹੁਤ ਕੁਛ ਆ ਇੱਥੇ ਜੀ।
ਤੇ ਇਹਦੀ ਗੱਲ ਕਰੀਏ, ਆਹ ਇਹ ਕਿਹੜਾ ਮਾਡਲ ਆ ਜਹਾਜ਼?
ਇਹ ਸਨੋਬਰਡ ਆ। ਇਹ
63 ਦਾ
1963 ਵਾਸ ਬਿਲਟ ਦਾ, 1963 ਤੋਂ 67 ਦੇ ਵਿੱਚ ਇਹਨੂੰ ਜ਼ਿਆਦਾ ਇਹਦੀ ਪ੍ਰੋਡਕਸ਼ਨ ਹੋਈ ਸੀਗੀ ਤੇ ਰਾਇਲ ਕੈਨੇਡੀਅਨ ਏਅਰ ਫੋਰਸ ਨੇ ਇਹਨੂੰ ਯੂਜ਼ ਕੀਤਾ ਤੇ ਇਹਨੂੰ ਹੁਣ, ਹਾਂ, ਹੁਣ ਇਹ ਐਰੋਬੈਟਿਕ ਮਤਲਬ ਸ਼ੋਅ ਵਗੈਰਾ ਕਰਦੇ ਨੇ ਇਹ ਸਨੋਬਰਡ।
ਮੈਂ ਕੈਨੇਡਾ ਦੀ ਫੋਰਸ ਨੇ ਯੂਜ਼ ਕੀਤਾ, ਜਿਵੇਂ ਸਾਡੇ ਉੱਤੇ 26 ਜਨਵਰੀ ਨੂੰ ਘੁਮਾਉਂਦੇ ਆ, ਉਦੋਂ ਘੁਮਾਉਣ ਚ ਵਰਤਦੇ ਸੀ ਇਹਨੂੰ।
ਹਾਂਜੀ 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 ਹਾਂਜੀ।
ਆਹ ਦਿਖਾਈ, ਨਾਂ ਕੀ ਇਹਦਾ?
ਇਹ ਸਨੋਬਰਡ।
ਸਨੋਬਰਡ ਹਨਾ, ਸਨੋਬਰਡ ਵਾਂਗੂ ਨਾਂ ਰੱਖਤਾ ਇਹਨਾਂ ਨੇ।
ਯਾ, ਹਾਂਜੀ,
ਆਹ ਦੇਖੋ ਇੱਧਰਲੇ ਪਾਸੇ ਬੰਦੇ ਇਹ 'ਚ ਦੋ ਹੀ ਬਹਿੰਦੇ ਆ ਨਾ, ਪਾਇਲਟ ਹੀ ਬਹਿੰਦੇ ਆ।
ਦੋ ਪਾਇਲਟ ਇਹਦੇ ਵਿੱਚ ਬਹਿੰਦੇ ਆ ਜੀ।
ਦੋ ਪਾਇਲਟ ਇਹਦੇ ਵਿੱਚ ਬਹਿੰਦੇ ਆ। ਤੇ ਜਿਹੜਾ ਤੇਲ ਪਾਣੀ ਹੁੰਦਾ ਉਹ ਕਾਹਦੇ ਵਿੱਚ ਹੁੰਦਾ?
ਤੇਲ ਇਹਦਾ ਇਹਦੇ ਫਰਾਂ ਦੇ ਵਿੱਚ ਤੇਲ ਹੁੰਦਾ, ਫਰਾਂ ਦੇ ਵਿੱਚ।
ਜਹਾਜ਼ ਤਫਰਾਂ 'ਚ ਤੇਲ।
ਇਹ ਇਹਦੇ ਫਿਊਲ ਟੈਂਕ ਨੇ।
ਅੱਛਾ, ਖੰਭਾਂ 'ਚ ਤੇਲ ਪਾ ਕੇ ਤੁਰੇ ਫਿਰਦੇ ਆ। ਤੇ ਮੰਨ ਕੇ ਚਲੋ ਥੱਲੋਂ ਗੋਲੀ ਗਾਲੀ ਚਲਾਵੇ ਕੋਈ ਬੰਦਾ, ਇਹਨੂੰ ਨੁਕਸਾਨ ਹੁੰਦਾ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਗੋਲੀ ਪਹੁੰਚਣੀ ਨਹੀਂ, ਉੱਚੇ ਹੀ ਬਹੁਤ ਉੱਡਦੇ ਨੇ। ਇਹ 30 ਤੋਂ 40 ਹਜ਼ਾਰ ਫੁੱਟ ਤੱਕ ਇਹ ਚਲੇ ਜਾਂਦੇ ਨੇ।
ਵੀ ਕਈ ਨੇੜੇ ਉੱਤਰ ਤਾਂ ਹੁੰਦਾ ਨਾ, ਜਿਵੇਂ ਫਿਲਮਾਂ 'ਚ ਦੇਖਦੇ ਨੇ ਵੀ ਗੋਲੀਆਂ ਚਲਾ ਕੇ ਜਹਾਜ਼ ਸਿੱਟ ਲਿਆ, ਉਵੇਂ ਤਾਂ ਨਹੀਂ ਹੁੰਦਾ?
ਲੈ, ਐਵੇਂ ਨਹੀਂ ਡਿੱਗਦੇ ਹੈਗੇ, ਇੰਦਾ ਨਹੀਂ ਡਿੱਗਦੇ ਹੈਗੇ।
ਐਡਾ ਐਡਾ ਸੌਖਾ ਤਾਂ ਨਹੀਂ ਹੁੰਦਾ, ਐਦਾਂ ਨਹੀਂ ਰੱਖਦੇ ਆਜੋ ਕਰਾਂ। ਤੇ ਆਹ ਵੀਰੇ ਕਿਹੜਾ ਫਿਰ ਇਹ?
ਇਹ ਭਾਜੀ 1941 ਦਾ ਮਾਡਲ ਵਾ ਤੇ ਇਹਦੇ ਦੋ ਜੈਟ ਇੰਜਣ ਨੇ
ਹਾਂ, ਅੱਛਾ ਅੱਛਾ,
ਤੇ ਇਹਨਾਂ ਨੂੰ ਲੜਾਈਆਂ ਦੇ ਵਿੱਚ ਜ਼ਿਆਦਾ ਵਰਤਿਆ ਜਾਂਦਾ ਆ।
ਲੜਾਈ ਦੇ ਵਿੱਚ।
ਯਾ
1943 ਤਕਰੀਬਨ ਬਣ ਗਏ 75 80 ਸਾਲ ਬਣ ਗਏ, 75 80 ਸਾਲ ਪੁਰਾਣਾ ਮਾਡਲ ਹੈ।
75 80 ਸਾਲ ਪੁਰਾਣਾ ਮਾਡਲ ਵਾ ਇਹ।
ਬੰਦੇ ਇੱਕ ਹੀ ਬਹਿੰਦਾ ਸੀ
ਤੇ ਆ ਜਿਹੜੇ ਆ ਨਾ, ਇਹ ਬੰਬ ਨੇ ਇਹਦੇ।
ਆ ਬੰਬ।
ਬੰਬ ਵੀ ਇੱਥੇ ਲੱਗਦੇ ਆ ਤੇ ਦੂਸਰਾ ਫਿਊਲ ਟੈਂਕ 'ਚ ਵੀ ਯੂਜ਼ ਕਰ ਸਕਦੇ ਆ ਇਹਨੂੰ।
ਅੱਛਾ, ਮੰਨ ਕੇ ਚੱਲੋ ਵੀ ਜਿਵੇਂ ਬੰਬ ਸਿੱਟਣਾ ਤਾਂ ਆਹ ਸਿੱਟ ਦੇਣਾ ਜਿੱਥੇ ਲੱਗਦੀ ਆ।
ਇਹ ਸੱਟ ਦੇਣਾ ਬਸ। ਹਾਂਜੀ ਹਾਂਜੀ, ਜੇ ਲੌਂਗ ਰੇਂਜ ਤੱਕ ਜਾਣਾ ਤਾਂ ਇਹਨੂੰ ਐਜ਼ ਏ ਫਿਊਲ ਟੈਂਕ we attach ਕਰ ਸਕਦੇ ਆ ਇਹਨੂੰ।
ਅੱਛਾ ਜੀ, ਤੇਲ ਵੀ ਪਾਇਆ ਜਾਂਦਾ ਤੇ ਬੰਬ ਵੀ ਬਣਾ ਲਾ।
ਹਾਂ,
ਜਿਹੜੇ ਹੀਰੋਸ਼ੀਮਾ ਨਾਗਾਸਾਕੀ ਸਿੱਟੇ ਸੀ ਉਹ ਕਿਸ ਕਿਸਮ ਦਾ ਜਹਾਜ਼ ਸੀ ਜਿਵੇਂ ਜਾਪਾਨ 'ਚ ਸਿੱਟੇ ਗਏ ਸੀਗੇ?
ਉਹ ਇਸੇ ਟਾਈਪ ਦਾ ਨਾ B-27 ਸੀਗਾ ਮੈਨੂੰ ਲੱਗਦਾ, ਇਸ ਟਾਈਪ ਦਾ ਡਬਲ ਇੰਜਨ ਸੀਗਾ ਮੈਨੂੰ ਲੱਗਦਾ।
ਆਹ ਇਸ ਟਾਈਪ ਦਾ ਸੀ। ਆਹ ਫਰਾਈਆਂ ਨੂੰ ਕੀ ਕਹਿੰਦੇ ਹੁੰਦੇ ਤੁਸੀਂ ਆਪਦੀ ਜ਼ੁਬਾਨ 'ਚ?
ਇਹ ਪ੍ਰੋਪੈਲਰ ਵਾ, ਪ੍ਰੋਪੈਲਰ, ਪ੍ਰੋਪੈਲਰ।
ਪ੍ਰੋਪੈਲਰ। ਇਹਨੇ ਕਈਆਂ ਦੇ ਇੱਕ ਲੱਗਾ, ਕਈਆਂ ਦੇ ਦੋ ਲੱਗੇ ਹੁੰਦੇ, ਜਿਵੇਂ ਇਹਦੇ ਦੋ ਲੱਗ,
ਇਹ ਦੋ ਇੰਜਨ ਨੇ, ਦੋ ਇੰਜਨ ਵਾ ਇਹ, ਡਬਲ ਇੰਜਨ।
ਇੰਜਣ ਦੋ ਆ ਇਹ। ਹਾਂ, ਅੱਛਾ, ਤੇ ਮੰਨ ਕੇ ਚਲੋ ਵੀ ਇੰਜਣ ਰੱਬ ਨਾ ਕਰੇ ਤਾਂ ਚੜਿਆ ਤੇ ਬੰਦ ਹੋ ਜੇ।
ਇਹਨੂੰ ਬੰਦ ਹੋ ਗਿਆ ਕੋਈ ਗੱਲ ਨਹੀਂ, ਤਾਂ ਵੀ ਆਪਾਂ ਲੈਂਡ ਕਰ ਸਕਦੇ ਹਾਂ ਇਹਨੂੰ। ਗਲਾਈਡ ਰੇਸ਼ੋ ਹੁੰਦੀ ਹੈ ਇਹਦੀ ਮਤਲਬ, ਤੇ ਤੁਸੀਂ ਜਦੋਂ ਇੰਜਣ ਬੰਦ ਵੀ ਕਰਦਾ 20 ਤੋਂ 50 ਮਿੰਟ ਆਪਣੇ ਕੋਲ ਹੁੰਦੇ ਆ ਲੈਂਡ ਕਰਨ ਲਈ।
ਮੈਨੂੰ ਤਾਂ ਨਾ ਜਦੋਂ ਜਹਾਜ਼ ਚੜ੍ਹ ਕੇ ਆਇਆ ਏਅਰ ਕੈਨੇਡਾ ਜਿਹਦੇ, ਮੈਂ ਕਿਹਾ ਰੱਬ ਨਾ ਕਰੇ ਜਾਂ ਜੇ ਕੀ ਬਣੂ।
ਆਪਾਂ
ਮੈਂ ਤਾਂ ਮਨ ਚ ਹੁਣ ਮਤਲਬ ਖਤਰੇ ਵਾਲੀ ਗੱਲ ਨਹੀਂ,
ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਸੇਫ ਆ 100%, ਕਾਰ ਨਾਲੋਂ ਜ਼ਿਆਦਾ ਸੇਫ ਨੇ ਯਾਰ।
ਕਾਰ ਨਾਲੋਂ ਵੱਧ ਸੇਫ ਆ।
ਹਾਂ,
ਸਾਨੂੰ ਲੱਗਦਾ ਸੀ ਕਾਰ ਤਾਂ ਯਾਰ ਧਰਤੀ ਤੇ ਚਲੋ ਐ ਰੁਕ ਜੂਗੀ ਕਿਤੇ, ਇਹ ਪਤੰਦਰ ਕਿੱਧਰ ਰੁਕੂਗਾ?
ਇਹ ਰੋਕ ਦਈਦਾ।
ਤੁਹਾਨੂੰ ਟ੍ਰੇਨਿੰਗ ਹੁੰਦੀ, ਟ੍ਰੇਨਿੰਗ ਕਿਵੇਂ ਹੁੰਦੀ ਹੈ ਫਿਰ ਇਹਦੀ?
ਇਹਦੀ ਟ੍ਰੇਨਿੰਗ ਇਹਦੇ ਲਈ 40 ਤੋਂ 50 ਘੰਟੇ ਚਾਹੀਦੇ ਹੁੰਦੇ ਆ ਨਾਰਮਲ, ਤੇ ਫਾਈਟਰ ਜੈਟਾਂ ਲਈ ਜ਼ਿਆਦਾ 200 ਘੰਟਾ ਐਕਸਪੀਰੀਅੰਸ।
ਤੇ ਤੁਸੀਂ ਉਹ ਦੱਸਦੇ ਸੀ ਮੈਨੂੰ ਆਫ ਕੈਮਰਾ ਵੀ ਜਦੋਂ ਟ੍ਰੇਨਿੰਗ ਦੇਣੀ ਹੈ ਤੁਹਾਨੂੰ, ਮੰਨ ਕੇ ਚਲੋ ਪਾਇਲਟ ਇੰਜਣ ਬੰਦ ਕਰਕੇ ਚਾਬੀ ਕੱਢ ਲੈਂਦਾ ਵੀ ਟ੍ਰੇਨਿੰਗ ਦੇਣ ਦਾ ਮਾਰ, ਫਿਰ ਉਹਨੂੰ ਕਿਵੇਂ ਕਰਦੇ ਹੈਂਡਲ
ਹਾਂਜੀ ਹਾਂਜੀ, ਹਾਂ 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 ਹਾਂ, ਉਹ ਫਿਰ ਲੈਂਡ ਕਰਨਾ ਹੁੰਦਾ ਬਿਨਾਂ ਇੰਜਣ ਤੋਂ, ਬਿਨਾਂ ਪਾਵਰ ਤੋਂ।
ਕਰਕੇ ਦਿਖਾਉਣਾ ਹੁੰਦਾ ਵੀ? ਅੱਛਾ,
ਹਾਂਜੀ, ਯਾ
ਫਿਰ ਜੇ ਪਤਾ ਵੀ ਨਹੀਂ ਸਟਾਰਟ ਹੁੰਦਾ ਫਿਰ ਚਾਬੀ ਲਾ ਕੇ ਚਲਾ, ਮਤਲਬ ਟ੍ਰੇਨਿੰਗ ਪ੍ਰੋਪਰ ਹੋਣੀ ਆ।
ਫਿਰ ਸਟਾਰਟ ਕਰ ਲੈਣਾ ਜੇ ਮਤਲਬ ਪ੍ਰੋਪਰ ਟ੍ਰੇਨਿੰਗ ਹੁੰਦੀ ਆ, ਸੂਈ ਦੇ ਨੱਕੇ ਵਿੱਚ ਹੀ ਲੰਘਾਉਣਾ ਤੁਹਾਨੂੰ, ਇਹ ਨਹੀਂ ਹੈਗਾ ਕਿ ਹੂੰ ਹੂੰ
ਕਮਾਲ ਹੈ ਯਾਰ ਤੁਹਾਡੀ ਗੱਲਬਾਤ।
ਇਹ C 40 ਮਾਡਲ ਵਾ ਇਹ।
ਅੱਛਾ, C45।
ਹਾਂ, 1937 ਦਾ ਬਣਿਆ ਹੋਇਆ ਤੇ ਇਹਨੂੰ ਸੈਕੰਡ ਵਰਲਡ ਵਾਰ ਦੇ ਵਿੱਚ ਯੂਜ਼ ਕੀਤਾ ਗਿਆ ਸੀ ਇਹ ਜਹਾਜ਼ ਨੂੰ।
ਇਹ Hitler ਦੇ ਖਿਲਾਫ ਵਰਤਿਆ ਗਿਆ ਸੀ।
ਹਾਂਜੀ।
ਦਰਸ਼ਕੋ, ਇਹ 1937 ਦਾ ਜਹਾਜ਼ ਆ, Hitler ਦੇ ਖਿਲਾਫ ਵਰਤਿਆ ਗਿਆ ਸੀ। ਬੜੀ ਵੱਡੀ ਗੱਲ ਆ।
ਹਾਂ, ਤੇ ਇਹਦੇ ਵਿੱਚ ਟਰਾਂਸਪੋਰਟੇਸ਼ਨ ਫੌਜੀਆਂ ਨੂੰ ਕਰਦੇ ਸੀਗੇ ਤੇ ਇਹਦੇ ਵਿੱਚ ਵੀ ਆਪਾਂ ਜਾ ਸਕਦੇ ਹਾਂ।
ਆਜੋ ਆਜੋ ਆਜੋ, ਇੱਧਰ ਦੇਖਦੇ ਹਾਂ, ਦੇਖਦੇ ਹਾਂ ਵਿੱਚ ਵੜ ਕੇ ਵੀ। ਆਜੋ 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 ਆਜੋ। ਉੱਥੇ ਤਾਂ ਆਪਣਾ ਇੰਡੀਆ ਤਾਂ ਨਹੀਂ ਐ ਦੇਖਣ ਦਿੰਦੇ, ਉਹ ਕਹਿੰਦੇ ਵੀ ਸਾਡੇ ਤਾਂ ਸਖਤਾਈ ਬਾਹਲੀ ਆ।
ਇੱਥੇ
ਬਾਈ ਲਖਵੀਰ ਵੀਰੇ, ਉੱਥੇ ਨਹੀਂ।
ਆਪਾਂ ਜਿਵੇਂ ਫੌਜੀ ਹੁੰਦੇ ਸੀਗੇ ਤੇ ਉਹ ਪੈਰਾਸ਼ੂਟ ਬੰਨ੍ਹ ਕੇ ਤੇ ਜਦ ਦੁਸ਼ਮਣ ਦੇ ਏਰੀਏ ਦੇ ਵਿੱਚ ਜਾ ਕੇ ਤੇ ਛਾਲ ਮਾਰ ਦਿੰਦੇ ਹੁੰਦੇ ਸੀਗੇ।
ਹਾਂ, ਆਈ ਹਾਂ, ਮੰਨ ਕੇ ਚੱਲੋ ਵੀ ਜਿਵੇਂ ਇੱਥੋਂ ਛਾਲ ਮਾਰਨੀ ਆ, ਆ ਇੱਧਰਲੇ ਪਾਸੇ ਤੋਂ ਲੈ ਅੰਦਰ, ਇੱਧਰੋਂ ਦਿਖਾਇਓ, ਉੱਧਰ ਪਾਸੇ।
ਹਾਂਜੀ ਹਾਂਜੀ।
ਉਹ ਅੱਛਾ, ਗੇਅਰ ਗੂਰ ਆ ਇਹਦੇ, ISO set ਕਰ ਲਿਓ। ਅੱਛਾ, ਆਹੀ ਗੱਲਬਾਤ ਆ ਸਾਰੀ। ਆਹ ਡੰਡੇ ਹੈਂਡਲ ਜਗ੍ਹਾ ਤੇ ਲੱਗਿਆ ਆ।
ਹਾਂ, ਇਹ ਇਹਦੇ ਕੰਟਰੋਲ ਜੋਇਸਟਿਕ ਨੇ, ਜਿਵੇਂ ਕਾਰ ਦਾ ਸਟੀਅਰਿੰਗ ਹੁੰਦਾ, ਤੇ ਇਹ ਇਹਦੇ ਫਲੈਪਸ ਕੰਟਰੋਲ ਨੇ ਤੇ ਥਰੋਟਲ ਨੇ। ਬਾਕੀ ਉਚਾਈ ਵਾਲੀਆਂ ਸੂਈਆਂ ਨੇ, ਸਪੀਡ ਇੰਡੀਕੇਟਰ ਨੇ, ਟਰਨ ਕੋਆਰਡੀਨੇਟਰ ਨੇ, ਲੈਵਲ ਨੇ।
ਹੁਣ ਸਾਨੂੰ ਟੈਕਨੀਕਲੀ ਬੰਦੇ ਦੀ ਸਮਝ।
ਜਾਂ
ਸਹੀ। ਮੰਨ ਕੇ ਕਰਨ ਵੀਰੇ ਰਾਜ ਇਧਰੋਂ ਘੁਮਾਈ ਕਰਾਂ, ਮਤਲਬ ਵੀ ਜੇ ਇੱਥੋਂ ਛਾਲ ਮਾਰ, ਇੱਥੋਂ ਪੈਰਾਸ਼ੂਟ ਬੰਨ ਕੇ ਤੇ ਐਂ ਛਾਲ ਮਾਰਦੇ ਸੀ ਸਿੱਧੀ ਬਾਹਰ ਆ ਜਾ ਕੇ। ਮਤਲਬ ਇੱਥੋਂ ਵੀ ਯਾਰ ਖਤਰੇ ਵਾਲਾ ਕੰਮ ਤਾਂ ਹੁੰਦਾ ਨਾ ਪੈਰਾਸ਼ੂਟ ਨਾਲ ਹਨਾ, ਫਿਰ ਵੀ ਰਿਸਕ ਤਾਂ ਹੈ।
ਖਤਰਾ ਤਾਂ ਕਾਰ ਦੇ ਵਿੱਚ ਵੀ ਆਪਾਂ ਤੁਰੇ ਜਾਂਦੇ ਆ, ਵਾਸ਼ਰੂਮ 'ਚ ਨਹਾਉਂਦੇ ਆ ਤਾਂ ਵੀ ਖਤਰਾ ਹੀ ਆ, ਤਿਲਕ ਕੇ ਕਿਤੇ ਡਿੱਗ ਨਾ ਜਾਈਏ।
ਹਾਂ, ਤਾਂ ਆ ਕੀ ਇਹਦੇ ਤਾਂ ਨੂੰ ਜੀ ਕੀਤੇ ਪਏ ਆ
ਖਤਰਾ ਤਾਂ ਹਰ ਪਾਸੇ ਹੀ ਆ। ਇਹਨੂੰ ਰਡਰ ਕਹਿੰਦੇ ਆ, ਰਡਰ।
ਰੈਡਰ, ਇਹਦਾ ਕੀ ਰੋਲ ਹੁੰਦਾ?
ਇਹਦਾ ਰੋਲ ਹੁੰਦਾ ਕਿ ਜੇ ਇੱਕ ਪਾਸਿਓਂ ਕ੍ਰਾਸ ਵਿੰਡ ਆ ਰਹੀ ਆ ਤਾਂ ਆਪਾਂ ਇਹਨੂੰ ਕੰਟਰੋਲ ਕਰ ਸਕਦੇ। ਜਿਵੇਂ ਟਰੈਕਟਰ ਵਾ, ਮੰਨ ਲਓ ਤੁਹਾਨੂੰ ਮੈਂ ਸਮਝਾ ਦਿੰਦਾ, ਆਪਣਾ ਟਰੈਕਟਰ ਦੇ ਟਾਇਰ ਚੱਕੇ ਗਏ, ਫੇਰ ਆਪਾਂ ਕੀ ਕਰੀਦਾ?
ਹਾਂ ਹਾਂ, ਕਲੱਚ।
ਟਾਇਰ ਚੱਕੇ ਗਏ ਤਾਂ ਆਪਣਾ ਮੋਹਰੇ ਟਾਇਰ ਦਾ ਚੱਕੇ ਗਏ, ਸਟੀਅਰਿੰਗ ਦਾ ਕੰਟਰੋਲ ਖਤਮ। ਜਦੋਂ ਆਪਾਂ ਧੱਕਾ ਦੇ ਰਹੀ ਆ ਤਾਂ ਜਿਹੜੇ ਐਲਰੋਨ ਉਹਦਾ ਕੰਟਰੋਲ ਖਤਮ ਹੋ ਜਾਂਦਾ, ਇਹ ਫਿਰ ਕੰਟਰੋਲ ਕਰਦੇ।
ਪਿੱਛੇ ਕੰਟਰੋਲ ਕਰਦੇ ਆ। ਇਹ ਐਡਜਸਟੇਬਲ ਹੋ ਜਾਂਦੇ ਇਦਾਂ?
ਸੇਮ ਟਰੈਕਟਰ ਵਾਲਾ ਹੀ ਫੰਕਸ਼ਨ ਹੈ। ਹਾਂਜੀ।
ਇਹ ਐਡਜਸਟ ਵੀ ਹੁੰਦੇ ਜਾਂ ਪੋਜੀਸ਼ਨ ਹੁੰਦੀ ਸੀ?
ਨਹੀਂ, ਆ ਘੁੰਮਦੇ ਆ, ਘੁੰਮਦੇ। ਇਹਦਾ ਕੰਟਰੋਲ ਪੈਰਾਂ ਤੇ ਅੱਜ, ਪੈਰਾਂ ਤੇ, ਰਾਈਟ ਤੇ ਲੈਫਟ।
ਅੱਛਾ, ਜਿਹੜੇ ਉੱਤੇ ਥੱਲੇ ਦਿੱਤੇ ਸੀ ਕਲੱਚ ਜੇ।
ਹਾਂ, ਕਲੱਚ, ਹਾਂ, ਬ੍ਰੇਕਾਂ ਸੇਮ ਜਿਵੇਂ ਲੱਗ ਕਰਕੇ ਬ੍ਰੇਕਾਂ ਕਰ ਦਿੱਤੀਆਂ, ਸੇਮ ਉਹੀ
ਰਾਈਟ ਬ੍ਰੇਕਾਂ ਵਾਲਾ ਹਿਸਾਬ ਹੋ ਗਿਆ।
ਤੇ ਆਹ ਉੱਤੇ ਘੁੱਗੀ ਜੀ ਕਾਹਦੀ ਲੱਗੀ ਆਹ?
ਚੀਜ਼ ਹੈ।
ਆਹ
ਇਹ ਨੇਵੀਗੇਸ਼ਨ ਲਾਈਟ ਨੇ, ਇਹ ਦੂਸਰਾ ਅੰਟੀਨਾ ਹੈ ਆਪਣਾ।
ਆਹ
ਇਹ ਪਤਾ ਨਹੀਂ ਕੀ ਆ।
ਇਹ ਕੁਝ ਹੋਊਗਾ ਹਨਾ। ਇਹ ਪੁਰਾਣਾ ਆਪਾਂ 1937 ਦਾ ਮਾਡਲ ਆ ਆਪਾਂ ਨੂੰ।
ਹਾਂ, ਇਹਦੇ ਬਾਰੇ ਨਹੀਂ ਪਤਾ।
ਤੇ ਬਾਈ ਕਮਾਲ ਦੀ ਜਾਣਕਾਰੀ ਹੈ ਤੇਰੇ ਕੋਲੇ। ਤੇ ਇੱਧਰਲੇ ਰਡਾਰ ਹੋ ਸਕਦਾ, ਬਿਲਕੁਲ ਬਿਲਕੁਲ।
ਇਹ ਰਡਾਰ ਹੋ ਸਕਦਾ। ਹਾਂ ਹਾਂ, ਰਡਾਰ ਹੋ ਸਕਦਾ।
ਆ Hitler ਦੇ ਖਿਲਾਫ ਵਰਤਿਆ ਕਿ Hitler ਬੰਦਾ ਬਹੁਤ ਭੈੜੀ ਸ਼ੈ ਸੀ ਤੇ ਉਹਦੇ ਖਿਲਾਫ ਕਰ।
ਇਹ ਹੈਗਾ ਜੈਟ, ਇਹ ਹੈਗਾ ਜੈਟ।
ਹਾਂ, ਕਿਹੜੀ ਜੈਟ?
ਹਾਂ, 1974 ਮਾਡਲ ਵਾ, ਅਪ੍ਰੈਲ।
ਆਹ ਮੂੰਹ ਕਿੱਧਰ ਆ ਇਹਦਾ?
ਹਾਂ, ਮੂੰਹ ਪਰਲੇ ਪਾਸੇ ਇਹਦਾ।
ਮੂੰਹ ਪਰਲੇ ਪਾਸੇ ਆ, ਪਰਲੇ ਪਾਸੇ ਦਿਖਾਈ।
ਤੇ
1974 ਮਾਡਲ ਆ। ਆਹ ਦੇਖੋ ਯਾਰ, 1974 ਮਾਡਲ।
ਕਮਾਲ ਆ ਗਿਆ ਸਹੀ ਹੈ ਨਾ।
ਹਾਂ ਹਾਂ,
ਇਹ 1974 ਇਹ ਤਾਂ ਨਵਿਆਂ 'ਚ ਹੀ ਗਿਣਦੇ ਹੋਵੋਗੇ ਤੁਸੀਂ।
ਇਹ ਨਵੇਂ ਜੀ 1974 ਮਾਡਲ ਆ ਤੇ ਕੈਨੇਡੀਅਨ ਏਅਰ ਫੋਰਸ ਨੇ ਇਹਨੂੰ ਯੂਜ਼ ਕੀਤਾ ਹੈ।
ਕੈਨੇਡਾ ਕੋਲੇ ਏਅਰ ਫੋਰਸ ਹੈਗੀ ਆ, ਉਹ ਫੌਜ ਹੈ ਨਹੀਂ ਕਿ ਇਹਦੇ ਕੋਲ ਲੜਨ ਲੁੜਨ ਵਾਸਤੇ।
ਹਾਂ, ਨਹੀਂ ਹੈਗੀ ਆ ਕੈਨੇਡੀਅਨ ਆਰਮੀ।
ਨਾਲੇ ਕਹਿੰਦੇ ਅਮਰੀਕਾ ਨਾਲੇ ਲੋਟ ਆ ਇਹਦਾ, ਥੋੜੀ ਬਹੁਤ ਹੋਊਗੀ ਪਰ ਹਾਂ, ਕੈਨੇਡਾ ਕੋਲੇ ਕੁੱਲ ਏਅਰ ਸ਼ੋਅ ਕਰਨ ਨੂੰ ਬਸ ਬਸ ਆਪਦਾ ਦਿਨ ਤਿਉਹਾਰ ਮਨਾਉਣ ਨੂੰ ਉਹਨਾਂ ਕੋਲੇ ਫੌਜ ਹੈਗੀ ਆ, ਉਹ ਲੜਨ ਲੁੜਨ ਵਾਲੇ ਕੰਮ ਨਹੀਂ ਹਨਾ।
ਨਹੀਂ ਨਹੀਂ, ਹੈਗੀ ਆ, ਆਪਣੀ ਵੀ ਹੈਗੀ ਆ। ਥੋੜੀ ਬਹੁਤ ਦਿਨ ਤਿਉਹਾਰ ਮਨਾਉਣ ਲਈ ਏਅਰ ਸ਼ੋਅ ਵਗੈਰਾ ਕਰਦੇ ਨੇ ਜ਼ਿਆਦਾ ਇਹ। ਹਾਂ ਹਾਂ ਹਾਂ, 1954 ਦਾ ਇਹ ਮਤਲਬ ਅਵੇਲੇਬਲ ਹੋ ਗਿਆ ਸੀਗਾ ਮਤਲਬ ਤੇ
ਹਾਂ, ਬਟ ਇਹ ਮਾਡਲ 1974 ਦਾ ਜਿਹੜਾ ਖੜਾ ਨਮੂਨਾ ਆਪਣੇ ਕੋਲੇ ਹਨਾ।
ਹਾਂਜੀ ਹਾਂਜੀ, ਇਹ ਜੈਟ ਵਾ, ਡਬਲ ਇੰਜਨ ਜੈਟ ਵਾ।
ਇਹ ਜੈਟ ਕਹਿੰਦੇ ਇਹਨੂੰ। 74 ਦੇ ਵਿੱਚ ਇੱਕ ਉਹ ਅਮਰੀਕਾ ਦੇ ਸੀ ਜੋ ਜਿੱਥੇ ਪੈਟਰਨ ਟੈਂਕ ਦੇ ਹਨਾ ਪਾਕਿਸਤਾਨ ਨੂੰ।
ਹੂੰ ਹੂੰ
ਸਹੀ ਆ। ਆ ਇੰਜਣ ਆ ਕੀ ਸੀ?
ਇਹ ਇੰਜਣ ਪੁਰਾਣੇ ਜ਼ਮਾਨੇ ਦੇ ਇੰਜਣ ਇਹੋ ਜਿਹੇ ਹੋਇਆ ਕਰਦੇ ਸੀਗੇ, ਕਿਉਂਕਿ ਬਾਅਦ ਦੇ ਵਿੱਚ ਤਾਂ ਜੈਟ ਇੰਜਣ ਆ ਗਿਆ।
ਅੱਛਾ ਅੱਛਾ ਅੱਛਾ। ਇਹਦੀ ਹਾਂ, ਇਹ ਪਾਵਰ ਨੂੰ ਕਿਵੇਂ ਕੈਲਕੂਲੇਟ ਕਰਦੇ ਸੀ? ਮਤਲਬ ਇਹ ਸਿਲੰਡਰ ਹੁੰਦੇ ਸੀ ਹਾਰਸ ਪਾਵਰ ਚ ਹੀ।
ਇਹ ਹਾਰਸ ਪਾਵਰ ਦੇ ਵਿੱਚ ਹੀ ਹੁੰਦੀ ਸੀ ਇਹਨਾਂ ਦੀ, ਹਾਰਸ ਪਾਵਰ ਹੀ। ਯਾ
ਬਿਲਕੁਲ ਪੁਰਾਣਾ ਇੰਜਣ ਆ ਇਹ, ਗੋਲ ਭਮੀਰਾ ਜਿਹਾ। ਆ ਜਾਓ ਫਿਰ ਪ੍ਰਪੈਲਰ, ਬਿਲਕੁਲ।
ਪ੍ਰੋਪੈਲਰ ਇੰਜਣ ਇਹਨੂੰ ਕਹਿੰਦੇ।
ਤੇ ਕਿੰਨਾ ਕਿੰਨਾ ਐਵਰੇਜ ਕੀ ਦਿੰਦਾ ਫਿਰ ਇਹ? ਕੋਈ
ਐਵਰੇਜ ਤਾਂ ਪੀਂਦਾ ਹੀ ਆ ਤੇਲ ਬਸ,
ਉਹ ਤਾਂ ਚਲੋ ਪੀਂਦਾ ਤਾਂ ਨਹੀਂ, ਫਿਰ ਵੀ ਮਤਲਬ ਕੋਈ ਕਿਸੇ ਹਿਸਾਬ ਦਾ ਜੀ ਇੱਕ ਸੈਕਿੰਡ 'ਚ 5-10 ਲੀਟਰ।
ਇੱਕ ਸੈਕਿੰਡ 'ਚ 5-10 ਲੀਟਰ ਖਾ ਜਾਂਦਾ ਹੋਊਗਾ।
ਕਮਾਲ ਯਾਰ। ਆ ਇਹ ਆ ਗਿਆ ਵੱਡਾ ਜਹਾਜ਼ ਨਾ, ਹੈਂਡਲੀ।
ਹੈਂਡਲੀ ਇਹ 1938 ਦਾ ਰਾਇਲ ਏਅਰ ਫੋਰਸ ਵੱਲੋਂ ਯੂਜ਼ ਕੀਤਾ ਗਿਆ ਸੀ, ਮਤਲਬ ਬ੍ਰਿਟਿਸ਼ ਆਰਮੀ ਵੱਲੋਂ।
ਅੱਛਾ, ਬ੍ਰਿਟਿਸ਼ ਆਰਮੀ ਵੱਲੋਂ ਯੂਜ਼ ਕੀਤਾ ਗਿਆ ਸੀ। ਤੇ ਆਜ ਕੀ ਰੱਖੀ ਬੈਠੇ ਹੋ? ਆਹ ਕਰਨ ਬਰਾਏ ਹੈ।
ਇਹ ਬੰਬ ਆ, ਇਹ ਬੰਬ ਆ। ਏਅਰਕ੍ਰਾਫਟ ਜਿਹੜੇ ਆਪਣੇ ਕੈਰੀਅਰ ਹੁੰਦੇ ਆ, ਸ਼ਿਪ ਹੁੰਦੇ ਆ ਵੱਡੇ, ਉਹਨਾਂ ਨੂੰ ਡੁਬਾਉਣ ਲਈ ਨੇ ਇਹ।
ਹਾਂ
ਮਤਲਬ ਇਹਨੂੰ ਇੱਕ ਵਾਰੀ ਲਾਂਚ ਕੀਤਾ, ਸਮੁੰਦਰ ਦੇ ਵਿੱਚ ਦੀ ਥੱਲੇ ਥੱਲੇ ਗਿਆ ਤੇ ਉਹ ਹਿੱਟ ਕਰਕੇ ਉਹਨੂੰ ਬਲਾਸਟ ਕਰ ਸਕਦਾ।
ਹਾਂ ਅੱਛਾ, ਬੰਬ ਆ ਇਹ,
ਇਹ ਬੰਬ ਆ, ਅੰਡਰ ਵਾਟਰ ਬੰਬ ਆ। ਇਹ ਸਿੱਧਾ ਹੀ ਸਮੁੰਦਰ 'ਚ ਗਿਆ, ਸਮੁੰਦਰ ਤੋਂ ਸਿੱਧਾ ਹੀ ਸ਼ਿਪ ਨੂੰ ਫਟ ਕਰ
ਮਤਲਬ ਤਾਂ ਤੋਂ ਸੱਟ ਦੇਣਾ। ਹਾਂ, ਮਤਲਬ ਥੱਲੇ ਦੀ ਪਾਣੀ ਵਾਲੇ ਜਹਾਜ਼ ਨੂੰ ਤਬਾਹ ਕਰਕੇ ਮੁੜਨਾ। ਤੇ ਆਹ ਕੀ ਹੈ ਇਹਦੀ ਕੁੱਲੀ ਜੀ?
ਤਬਾਹ ਕਰਕੇ ਮੁੜੂਗਾ। ਇਹਦੀ ਪੀਟੋ ਟਿਊਬ ਹੁੰਦੀ ਆ ਇਹਦੀ, ਇਹ ਮੀਟਰ ਹਵਾ ਦਾ ਏਅਰ ਪ੍ਰੈਸ਼ਰ ਜਾਣਨ ਲਈ, ਮਤਲਬ ਮੀਟਰ ਤੇ ਦਿਖਾਉਂਦਾ, ਮਤਲਬ ਕੰਟਰੋਲ ਇਹਦਾ ਸੈਂਸਰ ਵਾ।
ਸੈਂਸਰ ਵਾ।
ਜਾਂ
ਜੀ ਜੀ ਜੀ। ਆ ਵੀ ਵੱਡੇ ਇੰਜਨ। ਇਹ ਕਿਹੜਾ ਮਾਡਲ ਸੀ? ਕਿਹੜੇ 38 ਸੀ ਹੈ ਨਾ?
1938
1938 ਮਾਡਲ ਸੀ ਹੈ ਨਾ। ਬਿਲਕੁਲ ਬਿਲਕੁਲ, ਤਕੜੇ ਸੀ। 1908 ਉੱਠ ਦੇ ਨੇੜੇ ਤੇੜੇ ਬਣਿਆ ਜਹਾਜ਼।
ਉਸ ਟਾਈਮ ਦੇ ਉੱਤੇ ਵੀ ਦੇਖੋ ਕਿੰਨੇ ਸਮੇਂ ਤੋਂ ਅੱਗੇ ਸਨ ਇਹ ਪਲੇਨ।
ਹਾਂ, ਐਡਵਾਂਸ ਟੈਕਨੀਕ ਸੀ ਉਸ ਵੇਲੇ ਦੀ।
ਹਾਂਜੀ,
ਤੇ ਆਹ ਲੜਾਕੂ ਜਹਾਜ਼ ਕਹਿੰਦੇ ਸੀ ਇਸ ਤਾਂ ਇਹਨੂੰ,
ਇਹ ਫਾਈਟਰ ਜੈਟ ਆ ਜੀ, ਲੜਾਕੂ ਜਹਾਜ਼ ਹੈ।
ਫਾਈਟਰ ਵਾ ਲੜਾਕੂ।
ਜਾਂ ਇਹਦੀ ਤਿੱਖੀ ਹੁੰਦੀ ਆ
ਨੋਕ ਜੀ ਬਾਹਲੀ ਤਿੱਖੀ ਆ। ਇਹ ਨੋਕ ਤਿੱਖੀ ਹੋਣ ਦਾ ਕਾਰਨ ਉਦੋਂ ਪਹਿਲਾਂ ਨਵੇਂ ਮਾਡਲਾਂ 'ਚ ਤਿੱਖੀ ਨਹੀਂ ਇੰਨੀ ਆ ਰਹੀ।
ਇਹ, ਕਿਉਂਕਿ ਇਹ ਹਵਾ ਨੂੰ ਚੀਰਦਾ ਜਾਵੇ, ਇਸ ਲਈ ਤਿੱਖੀ ਹੁੰਦੀ ਹੈ ਇਹ।
ਲੜਾਕੂ ਜਹਾਜ਼ ਚੜ੍ਹ ਕੇ ਦੇਖ ਸਕਦੇ ਹੋ ਤਾਂ। ਆ ਜਾਓ। ਇਹ ਕਿਹੜਾ ਮਾਡਲ ਆ ਸੰਦ ਦਾ?
ਇਹ CF CF 104 ਤੇ 1950 ਦਾ ਬਣਿਆ ਹੋਇਆ ਤੇ ਕੈਨੇਡੀਅਨ ਫੋਰਸ ਵੱਲੋਂ ਇਹ ਯੂਜ਼ ਕੀਤਾ ਗਿਆ।
XX ਸਿੰਗਲ ਸੀ। ਅੱਛਾ, ਕੈਨੇਡਾ ਲੋ। ਆਹ ਦੇਖ ਲੈ, ਬੈਲਟ, ਸੀਟ ਬੈਲਟਾਂ ਹੋ ਗਈਆਂ ਇਹਦੀਆਂ।
ਸੀਟ ਬੈਲਟ ਆ, ਜੇ ਕੋਈ ਗੱਲਬਾਤ ਹੋ ਜਾਵੇ ਤਾਂ ਇੱਥੋਂ ਬਟਨ ਦਬੋ ਤੇ ਸੀਟ ਬਾਹਰ ਨਿਕਲ ਜਾਂਦੀ ਆ ਤੇ ਪੈਰਾਸ਼ੂਟ ਖੁੱਲ ਜਾਂਦਾ ਤੇ ਪਲੇਨ ਅਲੱਗ ਹੋ ਜਾਂਦਾ।
ਮੰਨ ਕੇ ਚੱਲੋ, ਇੱਕ ਗੱਲ ਹੋਰ ਦੱਸੋ, ਪੈਰਾਸ਼ੂਟ ਖੁੱਲ ਗਈ, ਬੰਦਾ ਕਿੱਥੇ ਜਾ ਕੇ ਡਿੱਗੂਗਾ ਫਿਰ ਕਿਵੇਂ?
ਹੂੰ ਹੂੰ ਬੰਦੇ ਨੂੰ ਆਪ ਕੰਟਰੋਲ ਕਰ ਸਕਦੇ ਪੈਰਾਸ਼ੂਟ ਦੀ ਡਾਇਰੈਕਸ਼ਨ ਜਿੱਧਰ ਨੂੰ ਤੁਸੀਂ ਆਪ ਨੂੰ।
ਅੱਛਾ, ਕਰ ਸਕਦੇ ਆ। ਮੈਂ ਕਿਤੇ ਹਵਾ 'ਚ ਉੱਡਿਆ ਫਿਰਦਾ ਤਾਂ ਉੱਡਿਆ ਹੀ ਫਿਰਦਾ ਕਿਤੇ ਵੀ ਸਮੁੰਦਰ 'ਚ ਡਿੱਗ ਪਏ ਜਾਂ ਕਿਤੇ ਹੋਰ ਡਿੱਗ ਪਏ।
ਨਹੀਂ ਨਹੀਂ, ਇੱਦਾਂ ਨਹੀਂ। ਹਾਂ, ਆਪ ਅਸੀਂ ਕੰਟਰੋਲ ਕਰ ਸਕਦੇ ਹਾਂ ਕਿਹੜੀ ਡਾਇਰੈਕਸ਼ਨ ਜਾਣਾ।
ਉਹ ਸਾਰਾ ਵਿੱਚ। ਬਿਲਕੁਲ। ਮੈਨੂੰ ਇਹ ਹੁੰਦਾ ਸੀ ਵੀ ਯਾਰ ਜਦੋਂ ਇੱਕ ਵਾਰੀ ਛਾਲ ਮਾਰਤੀ ਫਿਰ ਤਾਂ ਹਵਾ 'ਚ ਹੀ ਆ, ਭਾਵੇਂ ਸਮੁੰਦਰ 'ਚ ਡਿੱਗ ਪਏ ਤੇ ਭਾਵੇਂ ਜੰਗਲ 'ਚ ਡਿੱਗ ਪਏ, ਉਹ ਗੱਲ ਨਹੀਂ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ।
ਮੈਂ ਤਾਂ ਫਿਰ ਚਲੋ ਵੀ ਯਾਰ ਸਲੂਟ ਆ ਯਾਰ ਉਹਨਾਂ ਆਰਮੀ ਆਫੀਸਰਸ ਨੂੰ।
ਇਹ ਉਸ ਜ਼ਮਾਨੇ ਦਾ ਸਭ ਤੋਂ ਐਡਵਾਂਸ ਫਾਈਟਰ ਜੈਟ ਆ।
ਉਸ ਜ਼ਮਾਨੇ ਦਾ ਕਿਹੜਾ ਮਾਡਲ ਸਨ ਦਾ ਸੀ ਇਹ, ਈਅਰ ਦਾ?
ਇਹ 1950 ਦਾ,
1950। 1950 ਦੇ ਪਹਿਲੇ ਦਹਾਕੇ ਦੇ ਪਹਿਲੇ ਸਮੇਂ 'ਚ ਹੀ ਆ ਗਿਆ ਸੀ ਨਾ, ਸਟਾਰਟਿੰਗ ਦੇ ਵਿੱਚ ਹੀ ਆ ਗਏ ਸੀ।
ਪਹਿਲੇ ਸਮੇਂ 'ਚ।
ਏਅਰ ਫੋਰਸ ਨੇ, ਰਾਇਲ ਇਹ ਕੈਨੇਡਾ ਦੀ ਫੋਰਸ ਨੇ ਵਰਤਿਆ ਸੀ ਇਹਨੂੰ।
Arm force, Canadian air force.
ਹਾਂ, Canadian force ਨੇ ਇਹਨੂੰ ਵਰਤਿਆ ਗਿਆ ਸੀ ਜਹਾਜ਼। ਹਜੇ ਹੋਰ ਵੀ ਬਹੁਤ ਸਾਰੇ ਪਏ ਆ, ਆਜੋ ਚੱਲਦੇ ਆ। ਇਹ 'ਚ ਵੀ ਤੇਲ ਆ। ਇਹ ਆ ਕੀ ਆ?
ਇਹਦੇ ਐਕਸਟਰਾ ਫਿਊਲ ਟੈਂਕ ਵੀ ਹੁੰਦੇ ਆ ਤੇ ਬੰਬ ਵੀ ਲੱਗ ਜਾਂਦੇ ਆ।
ਬੰਬ ਵੀ ਲੱਗ ਜਾਂਦੇ, ਐਕਸਟਰਾ ਫਿਊਲ ਟੈਂਕ ਵੀ।
ਹਾਂ,
ਬਿਲਕੁਲ। ਤੇ ਚੱਲੀਏ ਅੱਗੇ, ਦੇਖੀਏ ਆਪਾਂ, ਆਜੋ ਅੱਗੇ।
ਆ ਜਾਓ।
ਤੇ ਆਜੋ, ਜਹਾਜ਼ਾਂ ਦੀ ਵਰਕਸ਼ਾਪ 'ਚ ਲੈ ਕੇ ਆ ਗਿਆ। ਸੰਦ ਸੰਦੇੜਾ ਭਾਈ ਕੀੜਾ ਕਿਹੜੇ ਕਿਹੜੇ ਕੀ ਕੀ ਪਈ ਆ ਚੀਜ਼ ਮੈਨੂੰ ਦੱਸ ਮੈਨੂੰ।
ਇਹ ਭਾਜੀ ਇੰਜਣ ਆ, 9 ਸਿਲੰਡਰ ਇੰਜਣ ਆ, 1925 ਦਾ ਆ ਬਣਿਆ ਹੋਇਆ ਤੇ ਇਹਦੀ ਜਿਹੜੀ ਹਾਰਸ ਪਾਵਰ ਆ 575 ਹਾਰਸ ਪਾਵਰ ਦਾ ਇੰਜਣ ਵਾ ਇਹ।
ਆਹਾ ਆ ਚੱਕਰਾ ਜਿਹਾ
ਇਹ ਚੱਕਰਾ ਜਿਹਾ, ਹਾਂ,
575 HP ਦਾ ਹਨਾ ਇਹ।
1925 ਦਾ। ਤੁਸੀਂ ਦੇਖੋ ਉਸ ਟਾਈਮ ਦੇ ਕਿੰਨੇ ਸਾਲ ਪਹਿਲਾਂ ਇਹ ਬਣਿਆ ਹੋਊਗਾ, ਕਿੰਨੇ ਐਡਵਾਂਸ ਸੀਗੇ ਇਹ।
ਇੱਕ ਪਾਸੇ ਗੱਡੇ ਚੱਲੀ ਜਾਂਦੇ ਸੀ ਤੇ ਇੱਕ ਪਾਸੇ ਜਹਾਜ਼ ਉੱਡੀ ਜਾਂਦੇ ਸੀ।
ਹਾਂਜੀ, ਦੇਖੋ ਇਹ ਭਾਜੀ ਆਪਣੀ ਜਿਹੜੀ ਕਾਰ ਵਾ ਰੋਲ ਵਾਲੀ ਦੀ, ਪਤਾ ਤੁਹਾਨੂੰ ਆਪਣੇ ਬੜੇ ਬੰਦੇ ਆਪਣੇ ਸ਼ੌਕੀਨ ਵਾ, ਇੱਕ ਉਹ ਵਿੱਚੋਂ ਚਿੜੀ ਜਿਹੀ ਨਿਕਲਦੀ ਆ, ਹਾਂ, ਉਹਦਾ ਬਣਾਇਆ ਹੋਇਆ ਇੰਜਣ ਵਾ ਇਹ।
ਹੈਂ, ਤੇ ਆਹ ਹਾਂ ਕਿਹੜੀ ਕੰਮ RR ਰੋਇਲ ਰਾਈਸ ਕਾ, ਹਾਂ ਰੋਲਸ ਰਾਇਸ ਇੰਗਲੈਂਡ ਦਾ ਬਣਿਆ।
ਇਹ ਇੰਗਲੈਂਡ ਦਾ ਬਣਿਆ ਹੋਇਆ ਤੇ 1943 ਦਾ ਬਣਿਆ ਹੋਇਆ ਇੰਜਣ ਵਾ ਇਹ।
ਲੈ, ਕਾਰਾਂ ਵਾਲੇ ਇੰਜਣ ਵੀ ਬਣਾਈ ਜਾਂਦੇ ਸੀ ਯਾਰ, ਕੰਪਨੀ ਦਾ ਨਾਂ ਨਾ ਚੱਲੇ ਤਾਂ ਹੋਰ ਕੀ ਚੱਲੇ।
ਦੇਖ ਲਓ, ਦੇਖ ਲਓ,
ਹੈਂ, ਜਹਾਜ਼ ਦਾ ਇੰਜਣ ਉਹਨਾਂ ਨੇ ਬਣਾ ਕੇ ਦਿੱਤਾ ਭਾਈ, ਹੁਣ ਵੀ ਬਣਾਉਂਦੇ ਹੋਣਗੇ ਕੁਛ ਨਾ ਕੁਛ ਤਾਂ।
ਹੁਣ ਵੀ ਬਣਾਉਂਦੇ ਆ, ਹੁਣ ਵੀ ਆਪਣੇ ਜਿਹੜੇ ਏਅਰ ਬੱਸ ਨੂੰ ਲੱਗਦੇ ਆ ਇਹਦੇ ਇੰਜਣ ਰੋਲ ਰੋਇਸ ਦੇ।
ਕਾਫੀ ਆ। ਜੇ ਬਰੀਕੀ 'ਚ ਪੈ ਗਏ ਤਾਂ ਮੈਂ ਕਹਿੰਦਾ ਵੀ ਥੋੜਾ ਜਿਹਾ ਔਖਾ ਹੋ ਜੂ ਕੰਮ।
ਪਲੱਗ ਤਾਂ ਮੈਨੂੰ ਲੱਗਦਾ ਸਕੂਟਰ ਵਾਲੇ ਹੀ ਲੱਗੇ ਆ।
ਸਕੂਟਰ ਵਾਲੇ ਪਲੱਗ, ਹਾਂ ਲੈ,
ਆਹ ਪਲੱਗ ਤਾਂ ਸਕੂਟਰ ਵਾਲੇ ਲੱਗਦੇ ਆ, ਜਿਹੜੇ ਆਪਣੇ ਆਪਣੇ ਜਿਹੜਾ ਸਕੂਟਰ ਹੁੰਦਾ ਸੀ ਚੇਤਕ ਬਜਾਜ, ਉਹਦੇ ਵਾਲੇ ਤਾਂ ਪਲੱਗ ਨੇ।
ਹਾਂ ਉਹਦੇ 'ਚ ਲੱਗਿਆ।
ਦੇਖ ਲਓ, 100 ਸਾਲ ਪਹਿਲਾਂ ਵੀ ਦੇਖ ਲਓ ਲੱਗੇ ਸੀਗੇ।
ਹਾਂ ਲੈ, ਸਕੂਟਰ ਵਾਲੇ ਪਲੱਗ ਨਾਲ ਹੀ। ਦੇਖੋ ਜਿਹੜੀ ਟੈਕਨੀਕਲੀ ਕੰਮ, ਜਿਹੜਾ ਸੂਈ ਨੇ ਕੰਮ ਕਰਨਾ ਉਹ ਤਾਂ ਫਿਰ ਸੂਈ ਨੇ ਹੀ ਕਰਨਾ ਨਾ, ਹਨਾ?
ਬਿਲਕੁਲ ਜੀ।
ਜਿੱਥੇ ਸੂਈ ਕੰਮ ਆਉਣੀ ਉੱਥੇ ਤਾਂ ਸੂਈ ਆਉਣੀ, ਉੱਥੇ ਦੂਜਾ ਵੱਡਾ ਨਹੀਂ ਨਾ ਜਗਾੜਮੈਂਟ ਲੋਟ ਆਉਣਾ।
ਹਾਂਜੀ, 200 ਹਾਰਸ ਪਾਵਰ ਦਾ ਇੰਜਣ ਵਾ ਇਹ।
200 ਹਾਰਸ ਪਾਵਰ ਦਾ ਇਹ ਕਾਹਦਾ ਜਹਾਜ਼ ਦਾ ਹੀ ਹੈ ਇਹ?
ਇਹ ਜਹਾਜ਼ ਦਾ ਇੰਜਣ ਵਾ, ਪਿਸਟਨ ਇੰਜਣ ਵਾ ਜਹਾਜ਼ ਦਾ।
ਆਪਣਾ
ਇਹ 6 ਸਿਲੰਡਰ ਵਾ।
ਨਾ ਆਪਣੇ ਕਈ ਬੰਦੇ ਕਹੀ ਜਾਣਗੇ ਇਹ ਕਿਤੇ ਗੱਡੀ 'ਚ ਰੱਖਿਆ ਹੋਵੇ ਨਾ ਕਿਤੇ, ਸਵਾਦ ਫੇਰ ਅੱਬਲ ਤਾਂ ਨਾ ਇਹਦੇ ਜੇ ਆਪਣੇ ਇੰਨੇ ਪਏ ਹੁੰਦੇ, ਆਪਣੇ ਘੜੁੱਕੇ ਨੂੰ ਫਿੱਟ ਕਰ ਲੈਣੇ ਸੀ ਇਹ ਸਾਰੇ।
ਗੱਡੀ।
ਹਾਂਜੀ।
ਤੇ 1938 ਦਾ ਇੰਜਣ ਬਣਿਆ ਹੋਇਆ ਹੈ,
ਆ 1938 ਦਾ
ਇਹਨੂੰ ਗੁਰਪ੍ਰੀਤ ਟਰਬੋ ਵੀ ਲੱਗਿਆ।
ਹੈ
4 ਸਿਲੰਡਰ ਹੌਰੀਜ਼ੈਂਟਲੀ।
ਹੌਰੀਜ਼ੌਂਟਲੀ।
ਹਾਂ, ਟਰਬੋ ਵੀ ਲੱਗਾ ਹੋਇਆ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ, ਬਾਈ ਨੇ ਬੜੀ ਪਕੜ ਕੀਤੀ। ਤੇ ਆਪਾਂ ਚੱਲ ਗਏ ਅਗਲੇ ਪਾਸੇ ਦੇਖੀਏ ਹੋਰ। ਆ ਜਾਓ ਉਧਰਲੇ ਪਾਸੇ ਚੱਲਦੇ ਹਾਂ, ਦੇਖਦੇ ਜਾਂਦੇ ਆ। ਕਾਫੀ ਬਰੀਕੀ ਵਾਲਾ ਕੰਮ ਆ ਤੇ ਰੱਬ ਤੁਹਾਨੂੰ ਵੀ ਇੱਥੇ ਲਿਆਵੇ ਤਾਂ ਦੇਖ ਕੇ ਜਾਓ। ਤਾਂ ਮੰਨ ਕੇ ਚਲੋ ਪਾਇਲਟ ਬਣਨਾ ਹੋਵੇ
ਪਾਇਲਟ ਬਣਨਾ ਬਹੁਤ ਸੌਖਾ ਕੈਨੇਡਾ 'ਚ।
ਕਿਵੇਂ ਸੌਖਾ ਦੱਸ ਕੈਨੇਡਾ 'ਚ?
ਆਪਾਂ ਸਕੂਲ ਜੁਆਇਨ ਕਰਨਾ ਪਹਿਲਾਂ, ਸਕੂਲ ਜੁਆਇਨ ਕਰਕੇ ਫੀਸ ਭਰਨੀ ਆ ਤੇ ਆਪਾਂ ਨੂੰ 40 ਘੰਟੇ ਦੀ ਟ੍ਰੇਨਿੰਗ ਚਾਹੀਦੀ ਆ ਛੋਟਾ ਜਹਾਜ਼ ਉਡਾਉਣ ਲਈ।
ਹਾਂ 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 ਜੀ।
ਉਹਨੂੰ PPL licence ਕਹਿੰਦੇ ਨੇ।
ਉਹਦੀ ਬੇਸਿਕ ਸਟੱਡੀ ਕੀ ਹੋਵੇ? ਮੰਨ ਕੇ ਚਲੋ ਇੰਡੀਆ ਤੋਂ ਆਵੇ ਕੋਈ,
12 12ਵੀਂ ਪਾਸ ਹੋਣਾ ਚਾਹੀਦਾ
ਕਿਹੜੇ ਵਿਸ਼ਿਆਂ ਦੇ ਨਾਲ?
ਸਾਰੇ, ਕੋਈ ਵੀ ਹੋਵੇ,
ਅੱਛਾ, ਟੈਕਨੀਕਲੀ ਹੋਵੇ ਪੂਰਾ ਹਨਾ।
ਕੋਈ ਵੀ, ਹਾਂਜੀ।
ਹਾਂ, ਤੇ ਫਿਰ ਉਹ ਐਡਮਿਸ਼ਨ ਲਵੇ।
ਐਡਮਿਸ਼ਨ ਲਵੇ ਤੇ ਆਪਣੀ ਟ੍ਰੇਨਿੰਗ ਪੂਰੀ ਕਰੇ ਤੇ ਫਲਾਈਟ ਟੈਸਟ ਕੰਪਲੀਟ ਕਰੇ ਤੇ ਲਾਇਸੈਂਸ ਮਿਲ ਜਾਂਦਾ।
ਇਹਦਾ ਮਤਲਬ ਵੀਰੇ ਆਪਾਂ ਬਣ ਸਕਦੇ ਹਾਂ।
ਕੋਈ ਵੀ ਬਣ ਸਕਦਾ, ਕੋਈ ਵੀ।
ਤੇ ਨੇ ਜਿਵੇਂ ਹੁਣ ਆਪਣੇ ਇੰਨੇ ਸਟੂਡੈਂਟ ਆਏ ਆ ਤੇ ਇਹਨਾਂ ਚੋਂ ਬਣ ਸਕਦੇ ਆ?
ਬਿਲਕੁਲ ਬਣ ਸਕਦੇ ਆ। ਫੀਸ ਭਰਨੀ ਆ,
ਫੀਸ ਕਿੰਨੀ ਕੁ ਹੁੰਦੀ ਆ?
$15,000 ਹੁੰਦੀ ਆ PPL ਦੀ ਤੇ CPL ਦੀ 40 ਤੋਂ $50,000 ਤੱਕ ਹੋ ਸਕਦੀ ਆ, ਜਿਹੜਾ ਵੱਡਾ ਜਹਾਜ਼ ਆ ਜਿਹਦੇ ਵਿੱਚ ਆਪਾਂ ਆਏ ਆ।
15,000 ਡਾਲਰ ਕਿੰਨਾ ਬਣਿਆ ਬਈ? 10 ਨੂੰ ਕਿੰਨਾ ਕੁ ਬਣਿਆ 15,000 ਡਾਲਰ ਦਾ? 6 ਲੱਖ ਤੇ 10 ਕੁ ਲੱਖ ਬਣਿਆ।
10 ਲੱਖ 8।
ਤੇ ਉਦੋਂ ਬਾਅਦ ਤਾਂ ਉਹ LMIਆਂ ਤੇ ਕਿੰਨੇ 40-40 ਹਜ਼ਾਰ ਡਾਲਰ ਦੇ ਕੇ ਖਰਚੀ ਜਾਂਦੇ ਆ।
ਇਹਦੇ ਵਿੱਚ ਤਾਂ PR ਵੀ ਸੌਖੀ ਮਿਲਦੀ ਆ, ਜੌਬ ਕਿਤੇ ਵੀ ਮਿਲ ਜਾਂਦੀ ਆ ਇਹਦੇ ਵਿੱਚ।
ਅੱਛਾ, ਨਾਲੇ ਇੱਜ਼ਤਦਾਰ ਕੰਮ, ਇੱਜ਼ਤਦਾਰ ਕਹਿਣਾ ਵੀ ਪਾਇਲਟ ਆ ਮੁੰਡਾ ਸਾਡਾ, ਧੀ ਸਾਡੀ, ਰੁਤਬਾ ਯਾਰ।
ਹਾਂਜੀ, ਉਹ ਤਾਂ ਹੈ, ਕਹਿਣ ਨੂੰ ਬਹੁਤ ਬਹੁਤ ਵੱਡਾ ਰੁਤਬਾ ਆ।
ਨਹੀਂ ਬਾਕੀ ਬਣਦਾ ਵੀ ਆ ਰੁਤਬਾ ਫਿਰ ਯਾਰ।
ਹੈਂ ਜਾਂ
ਵੀ ਇੱਧਰ ਵੀ ਪੰਜਾਬੀ ਥੋੜੀ ਜਿਹੀ ਗੌਰ ਕਰਿਓ ਯਾਰ, ਸੀਰੀਅਸ ਮੈਟਰ ਆ ਇਹ,
ਆਪਣੇ ਬੰਦੇ ਇਹਦੇ ਵਿੱਚ ਬਹੁਤ ਘੱਟ ਪੈਂਦੇ ਆ।
ਘੱਟ ਪੈਂਦੇ ਆ, ਸੀਰੀਅਸ ਮੈਟਰ ਆ। ਆਜੋ ਇੱਧਰ ਵੀ ਚੱਲਦੇ ਆ। ਆ ਜਿਹੜਾ ਜਹਾਜ਼ ਆ ਨਾ ਲੜਾਕੂ, 1915 ਮਾਡਲ ਆ, ਪਹਿਲੇ ਵਿਸ਼ਵ ਯੁੱਧ ਦੇ ਵਿੱਚ ਵਰਤਿਆ ਗਿਆ ਸੀ ਬਾਈ ਜੀ, ਸਹੀ ਗੱਲ ਆ ਇਹ?
ਬਿਲਕੁਲ ਸਹੀ ਗੱਲ ਹੈ ਜੀ। ਫਸਟ ਵਰਲਡ ਵਾਰ ਦੇ ਵਿੱਚ ਇਹਨੂੰ ਵਰਤਿਆ ਗਿਆ ਸੀਗਾ ਤੇ ਇਹਦੇ ਜਿਹੜਾ ਸੀਗਾ 80 ਹਾਰਸ ਪਾਵਰ ਦਾ ਇਹਦਾ ਇੰਜਣ ਵਾ,
ਹਾਂ, ਇੱਧਰ ਦਿਖਾ ਦਿਓ ਆਪਣਾ 80 ਹਾਊਸ ਪਾਵਰ ਦਾ।
80 ਹਾਰਸ ਪਾਵਰ ਦਾ ਇੰਜਣ ਵਾ ਤੇ 180 ਇਹਦੀ ਮੈਕਸਿਮਮ ਸਪੀਡ ਸੀ ਕਿਲੋਮੀਟਰ।
ਬਿਲਕੁਲ ਬਿਲਕੁਲ।
ਤੇ ਇਹਦੇ ਉੱਪਰ ਗਨ ਲੱਗੀ ਹੋਈ ਆ,
ਇਹ ਤਕਰੀਬਨ 17,500 ਫੁੱਟ ਦੀ ਉਚਾਈ ਤੱਕ ਚੜ ਜਾਂਦਾ ਸੀ। ਆ ਗੰਨ ਲੱਗੀ ਆ।
ਗਨ ਲੱਗੀ ਆ, ਹਾਂਜੀ।
ਤੇ ਨਹੀਂ ਬੰਦਾ ਜਹਾਜ਼ ਚਲਾਊ ਕਿ ਰਫਲ ਚਲਾਊ ਯਾਰ ਇਹਦੇ ਤੇ?
ਇਹ ਪਾਇਲਟ ਦੋਨੇ ਚੀਜ਼ਾਂ ਇਹ ਚਲਾਉਂਦਾ ਸੀ ਉਦੋਂ, ਗਨਰ ਨਹੀਂ ਹੁੰਦਾ ਸੀ ਵੱਖਰਾ,
ਗੰਨ ਚਲਾਊ, ਮਤਲਬ ਵੀ ਉਹਨੇ ਜਹਾਜ਼ ਵੀ ਚਲਾਉਣਾ ਤੇ ਗੰਨ ਵੀ ਚਲਾਉਣੀ।
ਗਨ ਵੀ ਚਲਾਉਣੀ ਆ, ਹਾਂਜੀ।
ਤੇ ਜੇ ਹਿਸਾਬ ਤੇ ਉਹਦੇ ਰਫਲ ਦੀ ਸਿੱਧੀ ਕਿਤੇ ਦਾ ਫੜ ਤੋੜ ਲੈਂਦਾ ਹੋਊ।
ਨਹੀਂ, ਇਦਾਂ ਕਿੱਦਾਂ ਬਾਹਰ ਟੁੱਟ ਜਾਊਗਾ? ਇਹਦੀ ਗਰਾਰੀ ਇਸ ਤਰ੍ਹਾਂ ਸੈੱਟ ਹੁੰਦੀ ਸੀ, ਜਦੋਂ ਪ੍ਰੋਪੈਲਰ ਦੀ ਪੋਜੀਸ਼ਨ ਇੱਥੇ ਆਉਂਦੀ ਸੀ ਤਾਂ ਉਦੋਂ ਹੀ ਗੋਲੀ ਔਨ ਹੁੰਦੀ ਸੀ,
ਮਤਲਬ ਵੀ ਗੋਲੀ ਐ ਜਦੋਂ ਇੱਥੇ ਜਹਾਜ਼ ਆ ਫਾਰਾ ਉਦੋਂ ਨਹੀਂ ਚੱਲਣੀ, ਜਦੋਂ ਇਹਨੂੰ ਇੱਥੇ ਕਰਤਾ ਉਦੋਂ ਗੋਲੀ ਚੱਲਣੀ ਹੈ।
ਨਹੀਂ ਉਦੋਂ ਨਹੀਂ ਚੱਲਣੀ ਸੀ। ਜਾਂ ਇਸ ਕਰਕੇ ਇਹ ਟਾਈਮਿੰਗ
ਬੜੀ ਟਾਈਮਿੰਗ ਯਾਰ ਹੈ। 1915 ਦਾ
ਉਸ 1915 ਵਿੱਚ ਤੁਸੀਂ ਦੇਖੋ ਚੀਜ਼ ਕਿਹੋ ਜਿਹੀ ਬਣਾਤੀ,
ਕਿੰਨੀ ਸਪੀਡ 'ਚ ਟਾਈਮਿੰਗ ਮੈਚ ਕਰਦੀ ਹੋ।
ਇੰਗਲੈਂਡ ਦਾ ਬਣਿਆ ਨਾ, ਮੇਡ ਇਨ ਇੰਗਲੈਂਡ।
ਇੰਗਲੈਂਡ ਦਾ ਬਣਿਆ ਹੋਇਆ।
ਆਹ ਕਮਾਂਡਰ ਨੇ ਚਲਾਇਆ ਉਦੋਂ।
ਇਹ ਕਮਾਂਡਰ
ਆਹ ਫੋਟੋ ਲੱਗੀ ਨਾ, ਪਤਾ ਨਹੀਂ ਕੀ ਆ।
Joseph Stewart,
Flight commander, retire group captain, Royal Air Force. ਇਹ ਬ੍ਰਿਟਿਸ਼ ਆਰਮੀ ਦਾ ਕੈਪਟਨ ਸੀਗਾ।
ਹਾਂ, ਉਸ ਨਾਲ ਵੇਲਿਆਂ ਦੇ ਵਿੱਚ ਇਹ ਸਾਰੇ ਪਹਿਲੇ ਵਿਸ਼ਵ ਯੁੱਧ 'ਚ ਵਰਤੇ ਗਏ ਆ ਯਾਰ। ਕਮਾਲ, ਵੱਡੀ ਗੱਲ ਆ ਯਾਰ, ਬੰਦੇ ਨੇ ਪਾਇਲਟ ਨੇ ਗੋਲੀ ਵੀ ਚਲਾਉਣੀ, ਜਹਾਜ਼ ਵੀ ਸੰਭਾਲਣਾ।
ਦੋਨੇ ਚੀਜ਼ਾਂ ਪਾਇਲਟ ਕਰਦਾ ਸੀ।
ਆਹ ਟੈਕਨੀਕ ਬਹੁਤ ਵੀ ਗਰਾਰੀ ਉਸ ਹਿਸਾਬ ਤੇ ਲਾਈ ਵੀ ਗੋਲੀ ਘਾੜ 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 ਹੁੰਦੀ ਤੁਰੀ ਜਾਵੇ।
ਇਹ ਐਵੇਂ ਥੋੜੀ ਕਿ ਪ੍ਰੋਪੈਲਰ ਨੂੰ ਪਾੜ ਦੂਗੀ ਗੋਲੀ।
ਹਾਂ, ਨਹੀਂ ਤਾਂ ਆਪ ਹੀ ਹਨਾ ਅੱਖਾਂ ਅੱਖ ਮੂੰਹ 'ਚ ਹੀ ਮਾਰੀ ਜਾਵੇ ਹਨਾ, ਬੜਕ ਬੜਕ ਵਾਪਸੀ ਮੁੜੀ ਜਾਣ। ਆਜੋ ਆਜੋ। ਆਹ ਝੱਗਾ ਕਾਹਦਾ ਇਹ?
ਇਹ ਹੈਗੀ ਇੰਜੈਕਸ਼ਨ ਸੀਟ। ਇਹ ਹੈਗੀ ਇੰਜੈਕਸ਼ਨ ਸੀਟ ਤੇ ਇਹ ਪਾਇਲਟ ਦੀ ਵਰਦੀ ਆ, ਠੀਕ ਆ।
ਇੰਜੈਕਸ਼ਨ ਪਾਇਲਟ ਦੀ ਲੈਦਰ ਦੀ, ਪਿਓਰ ਲੈਦਰ ਦੀ।
ਐਮਰਜੈਂਸੀ ਵੇਲੇ ਜਾਂ ਪਲੇਨ ਕ੍ਰੈਸ਼ ਹੋ ਗਿਆ ਜਾਂ ਜਹਾਜ਼ ਦੇ ਵਿੱਚ ਕਿਸੇ ਨੇ ਮਿਜ਼ਾਈਲ ਮਾਰ ਕੇ ਸਿੱਟ ਲਿਆ ਤੇ ਪਾਇਲਟ ਕੋਲ ਬਟਨ ਹੁੰਦਾ ਸੀਗਾ ਤੇ ਉਹਨੂੰ ਪੁੱਲ ਕਰਕੇ ਤੇ ਬਾਹਰ ਨਿਕਲ ਸਕਦਾ ਸੀ ਪੈਰਾਸ਼ੂਟ ਨਾਲ।
ਥੱਲੇ ਡਿੱਗ ਪੈਂਦਾ ਸੀ ਉਹਦਾ।
ਪੈਰਾਸ਼ੂਟ ਨਹੀਂ, ਉੱਪਰ ਨੂੰ। ਇਹਦੇ ਰੌਕਟ ਲੱਗੇ ਹੁੰਦੇ ਆ ਥੱਲੇ।
ਅੱਛਾ, ਇਹ ਤਾਂ ਨੂੰ ਉੱਡ ਜਾਂਦਾ ਸੀ।
ਇਹ ਤਾਂ ਨੂੰ ਉੱਡ ਜਾਂਦਾ ਸੀ, ਮਤਲਬ ਜਹਾਜ਼ ਤੋਂ ਜਿੰਨਾ ਦੂਰ ਜਾ ਸਕੇ।
ਤੇ ਆਹ ਵਰਦੀ ਕਿਹੜੇ ਜ਼ਮਾਨੇ ਦੀ ਆ?
ਇਹ ਉਸ ਜ਼ਮਾਨੇ ਦੀ ਵਰਦੀ ਆ ਤੇ ਇੱਥੇ ਹਾਂਜੀ, ਇਹ ਮੈਨੂੰ ਲੱਗਦਾ 100 ਸਾਲ ਪੁਰਾਣੀ ਵਰਦੀ ਹੋਊਗੀ।
ਉਦੋਂ ਹੁਣ ਤਾਂ ਚਿੱਟੀ ਆਉਂਦੀ ਆ ਹਨਾ। ਏਅਰ ਫੋਰਸ ਦਾ ਰੰਗ ਵੱਖੋ ਵੱਖਰੇ ਹੋ ਸਕਦੇ ਆ। 100 ਸਾਲ ਪੁਰਾਣੀ ਐਨਕਾਂ ਉਹ ਰੱਖਿਆ।
1910-15 ਦੇ ਵਿੱਚ ਪਾਇਲਟ ਇਹੋ ਜਿਹੀਆਂ ਵਰਦੀਆਂ ਪਾਉਂਦੇ ਸੀ।
ਕਮਾਲ ਆ। ਫਿਰ ਉਦੋਂ ਬਾਅਦ ਚਾਹ ਆ ਗਈ ਵਰਦੀ। ਹਾਂ, ਬਲੂ ਵੀ ਹੈ ਨਾ, ਹਾਂ ਬਲੂ ਆ ਗਿਆ।
ਤੇ ਬਲੂ ਆ ਗਈ।
ਹਰੇਕ ਦੇਸ਼ ਦਾ ਇੱਕ ਆਪਦਾ ਆਪਦਾ ਹੈ ਨਾ।
ਇਹ 1987 ਦੇ ਵਿੱਚ ਪਾਇਲਟ ਦੀ ਆ, ਮੈਰੀ ਬ੍ਰੈਂਟ ਨਾਂ ਦੇ military air ambulance pilot, Canadian Air Force ਦਾ ਪਾਇਲਟ ਸੀਗਾ, ਉਹਦੀ ਇਹ ਵਰਦੀ।
ਉਹਦੀ ਆ। ਅੱਜ ਆ ਇਹ ਦੂਜੇ ਹੋ ਗਏ।
ਇਹ ਜੈਟ ਇੰਜਣ ਜਦੋਂ ਫਿਰ ਨਵੇਂ ਨਵੇਂ ਆਏ ਆ,
ਹਾਂ ਬਿਲਕੁਲ ਬਿਲਕੁਲ, ਕਾਫੀ ਬਹੁਤ ਸਾਰਾ ਪਿਆ ਵੀ ਜਹਾਜ਼, ਬਹੁਤ ਨਿੱਕੇ ਮੋਟੇ ਬਹੁਤ ਟੰਗੇ ਪਏ ਆ।
ਆਹ ਜਹਾਜ਼ ਨੂੰ ਪਾੜ ਕੇ ਦਿਖਾਇਆ ਹੋਇਆ ਕਿ ਵਿੱਚ ਇਹਦਾ ਕਿਵੇਂ ਫੰਕਸ਼ਨ ਇਹਦੇ ਕਰਦੇ ਨੇ ਸਾਰਾ।
ਹਾਂ ਅੱਛਾ, ਤੇ ਆਹ ਕੀ ਆ?
ਮਤਲਬ
ਮਿਜ਼ਾਈਲ।
ਇਹ ਇੰਜਣ ਦਾ ਕੰਪਰੈਸ਼ਰ ਵਗੈਰਾ ਨੇ, ਮਤਲਬ ਫਿਊਲ।
ਅੱਛਾ, ਇਹ ਕੀ ਤਕਨੀਕ ਹੁੰਦੀ ਹੈ ਜਹਾਜ਼ਾਂ ਦੀ? ਮਤਲਬ ਗੱਡੀ ਵਾਲਾ ਸਿਸਟਮ ਹੀ ਹੁੰਦਾ ਜਾਂ ਕਿਸ ਤਰੀਕੇ ਦਾ ਮੈਕੈਨਿਜ਼ਮ ਕੀ ਆ?
ਨਹੀਂ, ਇਹ ਇਹਦਾ ਜੈਟ ਇੰਜਣ ਹੁੰਦਾ ਇਹ, ਜਿਵੇਂ ਕਿ ਜਦੋਂ ਤੇਲ ਵਿੱਚ ਆਉਂਦਾ, ਵਿੱਚ ਅੱਗ ਬਲਦੀ ਆ ਤੇ ਅੱਗ ਦਾ ਜਦੋਂ ਪ੍ਰੈਸ਼ਰ ਪੈਂਦਾ, ਨਾਲ ਪ੍ਰੈਸ਼ਰ ਪੈਂਦਾ ਪੈਂਦਾ ਨਾਲ ਗਰਾਰੀ ਨੂੰ ਵੀ ਘੁਮਾ ਜਾਂਦਾ ਤੇ ਥਰਸਟ ਪੈਦਾ ਹੁੰਦਾ ਤੇ ਦੂਜੇ ਪਾਸੇ ਗੇੜਾ ਵੀ ਪ੍ਰੋਪੈਲਰ ਨੂੰ ਦੇ ਦਿੰਦਾ।
ਮਤਲਬ ਕਈ ਪ੍ਰਕਿਰਿਆਵਾਂ ਚੱਲਦੀਆਂ ਨੇ।
ਕਈ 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 ਫੰਕਸ਼ਨ ਵਾ ਇਹਦੇ।
ਬਿਲਕੁਲ ਬਿਲਕੁਲ। ਤੇ ਆਜੋ ਅੱਗੇ ਦੇਖਦੇ ਹਾਂ।
ਇਹ ਰੇਡੀਐਂਟ ਇੰਜਣ ਆ, ਪਹਿਲਾਂ ਪੁਰਾਣੇ ਜ਼ਮਾਨੇ 'ਚ ਇਦਾਂ ਦੇ ਇੰਜਣ ਯੂਜ਼ ਕੀਤੇ ਜਾਂਦੇ ਸੀ। ਇਹ ਮਤਲਬ ਬਾਅਦ ਦੇ ਵਿੱਚ ਰਿਪਲੇਸ ਕਰ ਦਿੱਤਾ ਜੈਟ ਇੰਜਣ ਨੇ।
ਕਿਵੇਂ ਕਿਵੇਂ ਜੀ? ਆ ਫਰ ਤਾਂ ਕੱਟੇ ਲੱਗਦੇ ਇਹਦੇ ਉੱਧਰ ਰੱਖਿਆ ਨਾ ਡੈਮੋ ਵਾਸਤੇ।
ਫਰ ਘੱਟੇ ਹੋਏ ਆ ਇਹਦੇ। ਇਹ 1920 ਦਾ ਇੰਜਣ ਵਾ ਇਹ।
1920 ਦਾ ਰਾਈਟ ਬ੍ਰਦਰਜ਼ ਨੇ ਜਹਾਜ਼ ਬਣਾਇਆ ਸੀਗਾ ਤੇ ਉਹਨਾਂ ਜ਼ਮਾਨਿਆਂ ਦਾ ਹੀ ਆ।
ਉਹ ਰਾਈਟ ਬ੍ਰਦਰ ਦੇ ਜਹਾਜ਼ ਬਣਾਉਣ ਤੋਂ ਬਾਅਦ ਜਲਦੀ ਫਿਰ ਜ਼ਿਆਦਾ ਵਧੀਆ ਜਹਾਜ਼ ਬਣਨ ਲੱਗ ਪਏ, ਡਿਵੈਲਪ ਹੋ ਗਏ।
ਉਦੋਂ ਹੀ ਪੰਗਾ ਲੜਾਈ ਦਾ ਲੈ ਬੈਠੇ ਹਨਾ।
ਉਦੋਂ ਇਹ ਪੰਗਾ ਲੜਾਈ ਦਾ ਲੈ ਬੈਠੇ।
ਉਹ 8 ਚ ਬਣਾਇਆ ਦੱਸਦੇ ਆ, ਤਾਂ 14 ਚ ਕੰਮ ਚੱਲ ਪਿਆ, 18 ਤੱਕ ਚੱਲੇ।
ਹੂੰ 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 ਆਹ ਦੇਖੋ ਇੰਜਣ ਕਿੱਡਾ,
ਰੋਲਸ ਰਾਇਸ B12 ਕਿਹੜੇ ਸੰਨ ਦਾ ਇਹ?
B12
1944 35।
1935 ਦਾ ਇੰਜਣ ਵਾ ਤੇ 740 ਹਾਰਸ ਪਾਵਰ ਵਾ। ਦੇਖੋ B12 engine,
B12 Rolls Royce ਦਾ ਇਹ, Rolls Royce company ਨੇ ਬਣਾਇਆ ਸੀ ਯਾਰ, ਕਮਾਲ।
Rolls Royce
ਇੰਗਲੈਂਡ ਦਾ ਬਣਿਆ ਇਹਦਾ ਮਤਲਬ ਇਹ ਫਿਰ।
ਇੰਗਲੈਂਡ ਦਾ, ਪਾਇਲਟ ਦੀ ਵਰਦੀ ਆ।
ਪਾਇਲਟ ਦੀ ਵਰਦੀ ਆ ਵੀ ਕਿਸੇ ਜ਼ਮਾਨੇ 'ਚ ਰਹੀ ਆ।
ਇਹ 1942 43 ਦੇ ਵਿੱਚ ਇਹ
ਅੱਛਾ, 1942 43 ਦੀ ਵਰਦੀ ਹੋ ਗਈ। ਯਾਰ ਬਹੁਤ ਕਮਾਲ ਦੀ ਜਾਣਕਾਰੀ ਵੀਰੇ, ਕਮਾਲ ਯਾਰ। ਹਰਪ੍ਰੀਤ ਗੁਰਪ੍ਰੀਤ ਵੀਰੇ ਕਮਾਲ ਕਰਦੇ ਹੋ ਤੁਸੀਂ, ਕਿੱਥੋਂ ਸਿੱਖਿਆ ਇਹਨਾਂ ਕੁ?
ਕਮਾਲ।
ਬਸ ਤੁਰਦੇ ਫਿਰਦੇ ਹੀ ਉਹ ਸਾਈਕਲ, ਉਹ ਕਿਆ ਬਾਤ ਆ।
ਤੁਰਦੇ ਹਾਂ ਯਾ। ਇਹ ਸਾਈਕਲ ਆ,
ਇਹ ਸਾਈਕਲ ਇਹ
ਇਹ ਕਿਹੜੇ ਸਨ ਦਾ ਇਹ? Bicycle, the World War II bicycle was the cheap and lightweight.
ਮਤਲਬ ਇਹ World war 2 ਦੇ ਵਿੱਚ ਇਹ ਫੌਜੀਆਂ ਵੱਲੋਂ ਵਰਤਿਆ ਗਿਆ ਸੀਗਾ ਸਾਈਕਲ ਇਹ,
ਅੱਛਾ, ਚੀਪੈਸਟ ਮਤਲਬ ਸਭ ਤੋਂ ਸਸਤਾ ਸੀਗਾ।
ਸਭ ਤੋਂ ਸਸਤਾ ਸੀ।
ਤੇ ਆਹ ਕੀ ਹੈ, ਰਫਲ ਜੀ ਰੱਖੀ ਬੈਠੇ ਆ।
ਇਹ ਜਹਾਜ਼ ਵਾਲੀ ਗਨ ਵਾ ਜਿਹੜੀ ਜਹਾਜ਼ ਦੇ ਉੱਤੇ ਲੱਗਦੀ ਸੀ, machine gun.
Machine for aircraft mounting.
ਉਹ ਵੱਖ-ਵੱਖ ਗੰਨਾਂ ਨੇ, ਮਾੜਾ ਜਿਹਾ ਮਾਰੂੰਗੇ ਕੈਮਰਾ, ਵੱਖ-ਵੱਖ ਮਸ਼ੀਨ ਗੰਨਾਂ ਨੇ।
ਜਾਂ ਆ ਸ਼ੀਸ਼ੇ ਦੇ ਵਾਲੇ ਦਿਖਾ ਦਿਓ ਅੰਦਰਲੇ ਪਾਸੇ ਜੋ ਵਰਤੀਆਂ ਜਾਂਦੀਆਂ ਸੀਗੀਆਂ। ਥੋੜਾ ਜਿਹਾ ਟਿਲਟ ਕਰਕੇ ਦਿਖਾ ਦਿਓ, ਨੀਵਾਂ ਕਰਕੇ। ਹਾਂ, ਇੱਥੋਂ ਹੀ ਆਹ ਯੂਜ਼ ਕਰ ਲਓ, ਜੋਇਸਟਿਕ ਯੂਜ਼ ਕਰ ਲਓ ਭਾਵੇਂ। ਤੁਸੀਂ ਦਿਖਾ ਸਕਦੇ ਹੋ ਵੀ ਕਮਾਲ ਹੈ ਯਾਰ ਇਹ, ਕਮਾਲ ਕਮਾਲ, ਬਹੁਤ ਸਿਰਾ ਚੀਜ਼ ਆ। ਆਹ ਸਾਰੀ ਮਤਲਬ ਇਸ ਤਰੀਕੇ ਦੀ
ਆਹ ਜਿਹੜਾ ਜਹਾਜ਼ ਦੇ ਉੱਤੇ ਬੰਬ ਲੱਗ ਜਾਂਦਾ ਸੀਗਾ।
ਆ ਜਹਾਜ਼ ਤੇ ਬੰਬ,
ਹਾਂ, ਬੰਬ ਰੈਕ ਹੁੰਦਾ ਸੀਗਾ, ਇਹ ਜਹਾਜ਼ ਨਾਲ ਅਟੈਚ ਹੋ ਜਾਂਦਾ ਸੀਗਾ ਤੇ ਪਾਇਲਟ ਜਦੋਂ ਬਟਨ।
ਰੈਕਸ ਫॉर। ਜੀ ਜੀ ਜੀ, ਇਹ ਕਮਾਲ ਦੀ
1902 ਦਾ ਇੰਜਣ ਵਾ ਇਹ।
1902 ਦਾ ਇਹ ਉਹ ਸਟਾਰਟਿੰਗ ਉਹ ਘਰੇ ਘੁਰੇ ਬਣਾ ਕੇ ਰੱਖਿਆ ਹੋਊ, ਉਹਦਾ ਚੱਕ ਲਿਆ ਹੋਣੇ ਘਰੋਂ ਹਨਾ, ਕਿਉਂਕਿ ਹਜੇ ਤਾਂ ਉਹਨਾਂ ਹਾਂ ਕਿਤਾ ਕਿੰਨੇ ਕੁ ਸਾਲਾਂ ਦੀ ਮਿਹਨਤ ਹੋਊਗੀ ਯਾਰ ਉਹਦੀ ਹਨਾ, ਘਰੋਂ ਘਰੋਂ ਚੱਕ ਲਿਆਏ ਹੋਣਗੇ ਯਾਰ ਤੁਹਾਨੂੰ ਦੇ ਦੇ, ਅਸੀਂ ਮਿਊਜ਼ੀਅਮ 'ਚ ਰੱਖਣਾ।
ਹੂੰ ਹੂੰ ਜਹਾਜ਼ ਤਾਂ ਬਾਅਦ ਚ ਇਨਵੈਂਟ ਹੋਇਆ, ਲਿਖਿਆ ਹੋਇਆ ਇਹਨਾਂ ਨੇ। ਯਾ ਇਹ ਛੋਟੇ ਇਹ ਜਹਾਜ਼ ਨੇ ਮਤਲਬ ਖਿਡੌਣੇ।
ਇਹਦੀ ਟਿਕਟ ਕਿੰਨੀ ਹੈ ਇਹਦੀ ਮਿਊਜ਼ੀਅਮ ਦੀ, ਆਪਾਂ ਜੇ ਕਿਸੇ ਨੇ ਆਉਣਾ ਹੋਵੇ?
$20 ਦੀ ਆ ਮੈਨੂੰ।
$20 ਦੀ ਟਿਕਟ ਆ, ਪਰ ਆਉਣਾ ਚਾਹੀਦਾ ਇੱਥੇ। ਤੁਸੀਂ ਸੁਪਨਾ ਲੈ ਕੇ ਜਾਓਗੇ ਇੱਥੇ ਆਉਣ ਦਾ ਕਾਰਨ, ਇਹ ਤੁਸੀਂ ਆਪਦੇ ਬੱਚਿਆਂ ਲਈ ਸੁਪਨਾ ਲੈ ਕੇ ਜਾਓਗੇ।
ਹਾਂਜੀ,
ਇਹ ਵੀ ਇੱਕ ਕਿੱਤਾ ਚੰਗਾ ਤੇ ਇੱਜ਼ਤਦਾਰ ਆ। ਜਦੋਂ ਚਿੱਟੀ ਬਾਈ ਦੀ ਪਾ ਕੇ ਨਾ ਬੰਦਾ ਉਤਰਦਾ, ਇੱਕ ਵੱਖਰੀ ਵੱਖਰਾ ਯਾਰ ਉਹਦਾ, ਮੈਨੂੰ ਹੁਣ ਕਿਵੇਂ ਦੱਸੀਏ ਫੀਲ ਕਿਵੇਂ ਹੁੰਦਾ ਹਨਾ, ਆਪਾਂ ਤਾਂ ਬੈਠੇ ਨਹੀਂ, ਪਰ ਇੱਕ ਉਹ ਅੱਖਾਂ ਨੂੰ ਜੱਚਦਾ ਹੁੰਦਾ ਯਾਰ, ਬਹੁਤ ਸੋਹਣਾ ਯਾਰ, ਕਮਾਲ।
ਯਾ ਵੱਖਰਾ ਹੀ ਨਜ਼ਾਰਾ ਹੁੰਦਾ। ਹਾਂ, ਕਮਾਲ ਆ।
ਤੇ ਆ ਵੀ ਆ ਇਹ ਕਿਹੜਾ ਬਣ 1939, 1939 ਦਾ ਇਹ, 39 ਦਾ 7 ਸਿਲੰਡਰ ਆ।
ਜਹਾਜ਼ ਦੇਖ, 1929 ਦਾ ਬਣਿਆ ਹੋਇਆ ਜਹਾਜ਼ ਆ ਇਹ, 39। ਇਹ 7 ਸਿਲੰਡਰ ਵਾ ਤੇ ਇਹਦੀ 150 ਹਾਰਸ ਪਾਵਰ ਵਾ ਤੇ ਮਾਡਲ ਹੈਗਾ L4 design. ਯਾ
ਬਿਲਕੁਲ। ਤੇ ਹਰਪ੍ਰੀਤ, ਗੁਰਪ੍ਰੀਤ ਵੀਰੇ, thank you, ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
thank you ਯਾਰ।
ਇਹ ਲੱਕੀ ਸੀ ਡਰੈਸ ਇਹਦਾ
ਇਹ langley flight museum
Langley flight museum Surrey ਤੋਂ ਕਿੰਨਾ ਰਹਿ ਗਿਆ?
20 ਮਿੰਟ ਲੱਗਦੇ ਆ।
20 ਕੁ ਮਿੰਟ। ਤੇ ਲੱਖੀ ਵੀਰੇ thank you. ਤੇ ਵੀਰਾ ਬਹੁਤ ਘੁਮਾ ਰਿਹਾ ਵਾ, ਤਾਂ ਧੰਨਵਾਦ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਮਿਹਰਬਾਨੀ, ਧੰਨਵਾਦ।